ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਕਈ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਤੁਸੀਂ ਬਾਈ ਜੀ ਬੈਲਟ ਵਾਲਾ ਪਜਾਮਾ ਸਾਨੂੰ ਦੱਸੋ ਹਨਾ, ਤੇ ਉਹ ਮੈਂ ਤੁਹਾਨੂੰ ਅੱਜ ਬੈਲਟ ਵਾਲਾ ਪਜਾਮਾ ਦੱਸੂਗਾ ਕੱਟਣ ਦਾ ਵੀ ਆਪਾਂ ਕਿਵੇਂ ਕੱਟਣਾ ਹਨਾ, ਤਾਂ ਕਿ ਆਪਣਾ ਪਜਾਮਾ ਪੱਟ ਤੋਂ ਜ਼ਿਆਦਾ ਟਾਈਟ ਨਾ ਹੋਵੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਦੁਕਾਨ ਦੀ ਇੰਟਰੋਡਕਸ਼ਨ ਦੇ ਦਿਆਂ ਤੇ ਆਪਣੇ ਪਿੰਡ ਦਾ ਨਾਮ ਵੀ ਦੱਸ ਦਿਆਂ ਹਨਾ। ਕਈ ਭੈਣਾਂ ਦੇ ਕਮੈਂਟ ਆਉਂਦੇ ਤੁਸੀਂ ਕਿਹੜੀ ਜਗ੍ਹਾ ਤੋਂ। ਮੇਰਾ ਜਿਹੜਾ ਪਿੰਡ ਹੈਗਾ ਜੀ ਉਹ ਪਿੰਡ ਸੀਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ। ਤੇ ਆਪਾਂ ਜੇ ਇੱਧਰੋਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਣਾ ਤਾਂ ਇੱਥੋਂ 4 ਕਿਲੋਮੀਟਰ ਦੂਰ ਆ, ਠੀਕ ਹੈ ਜੀ, ਮੇਨ ਹਾਈਵੇ ਤੋਂ। ਜੇ ਤੁਸੀਂ ਬਠਿੰਡੇ ਵਾਲੀ ਸਾਈਡ ਦੇ ਵਿੱਚ ਦੀ ਆਉਣਾ ਤਾਂ ਬਠਿੰਡਾ ਜਿਹੜਾ ਆਪਣੇ ਥਰਮਲ ਪਲਾਂਟ ਆ, ਉੱਥੋਂ ਤੁਸੀਂ ਸੀਵੀਆਂ ਨੂੰ ਪੁੱਛ ਕੇ ਕਿਸੇ ਨੂੰ ਵੀ ਆ ਸਕਦੇ ਹੋ। ਜਦੋਂ ਤੁਸੀਂ ਸੀਵੀਆਂ ਦੇ ਵਿੱਚ ਐਂਟਰ ਹੁੰਦੇ ਹੋ ਤਾਂ ਤੁਸੀਂ ਉੱਥੇ ਪੁੱਛ ਕੇ ਆ ਸਕਦੇ ਹੋ ਵੀ ਅਸੀਂ ਗੋਰੇ ਟੇਲਰ ਕੋਲੇ ਜਾਣਾ, ਤਾਂ ਬਿਲਕੁਲ ਆਪਣਾ ਉੱਥੋਂ ਸੌਖਾ ਹੀ ਘਰ ਆ, ਠੀਕ ਹੈ। ਬੁਢਲਾਡੇ ਵਾਲੇ ਰੋਡ ਦੇ ਉੱਪਰ ਪਹਿਲੀ ਆਪਣੀ ਸ਼ੌਪ ਆ। ਤੇ ਆਪਣੇ ਕੋਲੇ ਸਾਰੇ ਪ੍ਰਕਾਰ ਦਾ ਕੱਪੜਾ ਹੁੰਦਾ, ਜਿਵੇਂ ਪੱਗਾਂ ਹੋ ਗਈਆਂ, ਫੁੱਲ ਗਰੰਟੀ ਵਾਲੀਆਂ ਪੱਗਾਂ ਵੀ ਹੁੰਦੀਆਂ ਹਨਾ, ਜਿਹੜੇ ਭਰਾ ਪੱਗਾਂ ਬੰਨ੍ਹਦੇ ਆ ਹਨਾ, ਜਾਂ ਜਿਹੜੀਆਂ ਭੈਣਾਂ ਨੇ ਮਹਿੰਗੇ ਸੂਟ ਹੁੰਦੇ ਆ, ਸੂਟ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਪੱਗ ਦਾ ਕੱਪੜਾ ਲੈਂਦੇ ਆ, ਮੰਗਦੇ ਵੀ ਆ ਨਾ ਜੀ ਆਪਾਂ ਵੀ ਆਪਾਂ ਨੂੰ ਵਧੀਆ ਲੈਣੀ ਚਾਹੀਦੀ ਹੈ, ਤਾਂ ਆਪਾਂ ਨੂੰ ਫਿਰ ਵੀ ਨਹੀਂ ਮਿਲਦੀ ਕਿਉਂਕਿ ਉਹਨਾਂ ਕੋਲੇ ਹੁੰਦੀ ਨਹੀਂ ਉਹ ਚੀਜ਼। ਤਾਂ ਕਰਕੇ ਆਪਾਂ ਜੇ ਆਪਣਾ ਸੂਟ ਵਧੀਆ ਤਾਂ ਆਪਾਂ ਹੀ ਲਾਈਨਿੰਗ ਲਾਉਣੀ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿਣਾ ਵੀ ਸਭ ਤੋਂ ਜਿਹੜੀ ਮਹੱਤਤਾ ਉਹ ਲਾਈਨਿੰਗ ਦੀ ਹੁੰਦੀ ਆ। ਜਦੋਂ ਤੁਸੀਂ 50-60 ਰੁਪਏ ਮੀਟਰ ਵਾਲੀ ਲਾਈਨਿੰਗ ਲਾ ਵੀ ਦਿੰਦੇ ਹੋ ਭੈਣੋ, ਤਾਂ ਉਹ ਤੁਹਾਡਾ ਸੂਟ ਫਿਰ ਵੀ ਕਾਣੋਂ ਦੇ ਵਿੱਚ ਹੋ ਜਾਂਦਾ। ਉਹ ਸਸਤੀ ਲਾਈਨਿੰਗ ਦਾ ਕਾਰਨ ਹੀ ਹੁੰਦਾ ਸਭ ਤੋਂ ਵੱਡਾ। ਤਾਂ ਇਹ ਜਿਹੜੀ ਲਾਈਨਿੰਗ ਆ ਉਹ 70 ਰੁਪਏ ਮੀਟਰ ਦਾ ਜ਼ਰੂਰ ਆ ਵੀ ਜਾਣੀ 40-50 ਰੁਪਏ ਵੱਧ ਲੱਗਦੇ ਆ, ਪਰ ਜਿੱਥੇ ਤੁਸੀਂ ਉਹ 5.5 ਮੀਟਰ ਲੈਂਦੇ ਹੋ ਤਾਂ ਇਹ ਆਪਣਾ 5 ਮੀਟਰ ਦੇ ਨਾਲ ਹੀ ਸਰ ਜਾਂਦਾ। ਇਹਦਾ ਪਣਾ ਜ਼ਿਆਦਾ ਹੁੰਦਾ ਤੇ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਬਿਲਕੁਲ ਰੂੰ ਵਰਗਾ। ਤੇ ਪੱਗਾਂ ਦੇ ਵਿੱਚ ਅਸੀਂ ਇਹ ਕੱਪੜਾ ਵੇਚਦੇ ਹਾਂ। ਤੁਸੀਂ ਚਾਹੁੰਦੇ ਹੋ ਤਾਂ ਇਹ ਸੂਟ ਦੇ ਅੰਦਰ ਵੀ ਅਸੀਂ ਤਾਂ ਸੂਟਾਂ ਦੇ ਅੰਦਰ ਵਧੀਆ ਲਾਈਨਿੰਗ ਹੀ ਲਾਉਣੇ ਆ ਤਾਂ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ ਕਿਸੇ ਵੀ ਭੈਣ ਨੂੰ। ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਜਿਹੜੇ ਕੁੜਤੇ ਪਜਾਮੇ ਆ, ਬਾਹਰਲੀਆਂ ਕੰਟਰੀਆਂ ਦੇ ਵਿੱਚ ਬਣ ਕੇ ਜਾਂਦੇ ਆ ਹਨਾ, ਜਾਂ ਇੱਧਰ ਵੀ ਜਿਹੜੇ ਆਪਣੇ ਕੁੜਤੇ ਪਜਾਮੇ ਪਾਉਣ ਦੇ ਭਰਾ ਸ਼ੌਕੀਨ ਆ, ਉਹ ਆਪਣੇ ਕੋਲ ਕੁੜਤੇ ਪਜਾਮੇ ਹੁੰਦੇ ਆ। ਉਵੇਂ ਆਪਣੇ ਕੋਲੇ ਪੈਂਟਾਂ ਸ਼ਰਟਾਂ ਹੁੰਦੀਆਂ ਵਧੀਆ ਕੰਪਨੀ ਦੀਆਂ, ਰੇਮੰਡ, CRM ਦੀਆਂ, ਤੇ ਘਰ ਪਾਉਣ ਵਾਲੇ ਕੁੜਤੇ ਪਜਾਮੇ ਆਪਣੇ ਕੋਲੇ ਵਧੀਆ 500-600 ਰੇਂਜ 'ਚ, 700 ਦੀ ਰੇਂਜ 'ਚ ਹੁੰਦੇ ਆ। ਫਿਰ ਚਿੱਟੇ ਕੁੜਤੇ ਪਜਾਮੇ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਚਿੱਟੇ ਕੁੜਤੇ ਪਜਾਮੇ ਤੁਸੀਂ 1000 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਦਾ ਕੁੜਤਾ ਪਜਾਮਾ ਲੈ ਸਕਦੇ ਹੋ। ਜਿਵੇਂ ਅੱਜ ਕੱਲ੍ਹ ਭਰਾ ਜ਼ਿਆਦਾ ਖੜਵੀਆਂ ਕੁਆਲਿਟੀਆਂ ਪਾਉਂਦੇ ਆ ਹਨਾ, ਪੇਪਰ ਕਾਟਨ ਵਗੈਰਾ ਜਾਂ ਲੇਲਣ, ਉਹ ਸਾਰੇ ਆਪਣੇ ਕੋਲੇ ਹੁੰਦੇ ਆ, ਠੀਕ ਆ। ਆਜੋ ਆਪਾਂ ਹੁਣ ਅੱਜ ਵਾਲੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਹੜੀਆਂ ਭੈਣਾਂ ਦੇ ਕਮੈਂਟ ਆਉਂਦੇ ਸੀ ਨਾ ਸਾਡਾ ਪਲਾਜੋ ਸਹੀ ਨਹੀਂ ਆਉਂਦਾ ਜਾਂ ਕੀ ਕੀ ਦਿੱਕਤ ਆਉਂਦੀ ਆ, ਸਭ ਤੋਂ ਪਹਿਲਾਂ ਤਾਂ ਆਪਾਂ ਨੇ ਨਾਪ 'ਤੇ ਹੀ ਡਿਪੈਂਡ ਹੁੰਦਾ ਵੀ ਆਪਾਂ ਨਾਪ ਕਿਵੇਂ ਲੈਂਦੇ ਹਾਂ। ਜਿਹੜਾ ਇਹ ਭੈਣ ਦਾ ਨਾਪ ਹੈਗਾ, ਇਹਦੀ ਲੰਬਾਈ ਹੈਗੀ 36.5 ਜੀ, ਮੂਹਰੀ 16.5, ਜਿਹੜਾ ਇਹਨਾਂ ਦਾ ਪੱਟ ਆ ਉਹ 28.5 ਇੰਚ ਆ। ਕਮਰ ਕਿੰਨੀ ਸੀ ਇਹਨਾਂ ਦੀ? ਕਮਰ ਸੀਗੀ ਇਹਨਾਂ ਦੀ 37, ਆਹ ਕਮਰ ਹੋ ਗਈ। ਕਮਰ ਮੈਂ ਤੁਹਾਨੂੰ ਦੱਸ ਦਿਆਂ ਇੱਕ ਵਾਰੀ ਵੀ ਆਪਾਂ ਕਿਹੜੀ ਕਮਰ ਕਹਿੰਦੇ ਆ। ਇਹਨੂੰ ਕਮਰ ਨਹੀਂ ਆਪਾਂ ਇਹ ਮੰਨੀ, ਕਮਰ ਆਪਣਾ ਜਿੱਥੇ ਆਪਾਂ ਪੈਂਟ ਬੰਨ੍ਹਦੇ ਆ ਤਾਂ ਉਹ ਆਪਣਾ ਲੱਕ ਹੋ ਜਾਂਦਾ ਹਨਾ। ਇਸ ਤਰ੍ਹਾਂ ਲੱਕ ਨੂੰ ਜਿੱਥੇ ਆਪਾਂ ਪੈਂਟ ਨਹੀਂ ਬੰਨ੍ਹਦੇ, ਉਹ ਚੀਜ਼ ਆਪਣਾ ਲੱਕ, ਇਹਨੂੰ ਆਪਾਂ ਕਮਰ ਕਹਿਣਾ। ਇੱਥੋਂ ਆਪਾਂ ਪੂਰਾ ਚੰਗੀ ਤਰ੍ਹਾਂ ਮਿਣ ਲੈਣਾ ਵੀ ਪੂਰਾ ਫੀਤੇ ਨੂੰ ਕੱਸ ਕੇ ਵੀ ਕਮਰ ਕਿੰਨੀ ਆ। ਹੁਣ 1.5 ਮੀਟਰ ਆਪਾਂ ਨੂੰ ਕੱਪੜਾ ਚਾਹੀਦਾ ਜੇਕਰ ਆਪਣੇ ਕੋਲੇ ਵੱਡੇ ਪਣੇ ਦਾ ਕੱਪੜਾ ਹੋਵੇ ਹਨਾ। ਇਹਨਾਂ ਕੋਲੇ ਕੱਪੜਾ ਜ਼ਿਆਦਾ ਸੀ, ਆਪਾਂ ਸਾਰਾ ਨਹੀਂ ਵਰਤਣਾ। ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹਨੂੰ ਕੱਪੜੇ ਨੂੰ ਮਿਣ ਲਈਏ ਵੀ ਕਿੰਨਾ ਇਹ ਹਨਾ, ਫਿਰ ਉਸ ਤੋਂ ਬਾਅਦ ਕੱਟਾਂਗੇ। ਆਪਾਂ ਨੂੰ ਵੱਡੇ ਪਣੇ ਦਾ ਜਿਹੜਾ ਹੁੰਦਾ 1.5 ਮੀਟਰ ਪਣਾ ਹੁੰਦਾ ਜਿਹੜਾ, ਇਹ 1.5 ਮੀਟਰ ਕੱਪੜਾ ਹੀ ਬਹੁਤ ਹੁੰਦਾ ਗਾ। ਜੇ ਆਪਾਂ ਕੱਪੜਾ ਛੋਟੇ ਪਣੇ ਦਾ ਤਾਂ ਉਹ ਆਪਾਂ ਨੂੰ 2.25 ਜਾਂ 2.5 ਮੀਟਰ ਬਹੁਤ ਹੁੰਦਾ ਗਾ। ਲਓ ਜੀ, ਹੁਣ ਆਪਾਂ ਇਹਨੂੰ ਕੱਪੜੇ ਨੂੰ ਵਿਛਾ ਲੈਂਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਸਕੇਲ ਕਰਾਂਗੇ। ਸਕੇਲ ਦੇ ਨਾਲ ਜਿਹੜੀ ਆਪਣੀ ਕਾਣੋ ਹੁੰਦੀ ਹੈ ਨਾ, ਉਹ ਸਾਰੀ ਨਿਕਲ ਜਾਂਦੀ ਆ। ਇੱਥੋਂ ਆਪਾਂ ਨੇ ਕੱਪੜਾ ਵਿਛਾ ਲੈਣਾ ਹੈਗਾ। ਇਹ ਜਿਹੜੀ ਭੈਣ ਦਾ ਪਲਾਜੋ ਉਹ ਗੀਜ਼ਾ ਕਾਟਨ ਦੇ ਵਿੱਚ ਆ। ਸਿੱਧਾ ਪਾਸਾ ਦਾ ਕਰਕੇ ਆਪਾਂ ਨੇ ਅੰਦਰ ਕਰ ਲਿਆ ਤੇ ਪੁੱਠਾ ਪਾਸਾ ਆਪਾਂ ਬਾਹਰ ਰੱਖਾਂਗੇ ਇਹਦਾ। ਜਦੋਂ ਵੀ ਆਪਾਂ ਕੋਈ ਕੱਪੜਾ ਕੱਟਣਾ ਤਾਂ ਪ੍ਰੈਸ ਦੀ ਵਰਤੋਂ ਵੱਧ ਤੋਂ ਵੱਧ ਕਰਨੀ ਆ, ਠੀਕ ਆ ਜੀ। ਪ੍ਰੈਸ ਆਪਾਂ ਨਾਲ ਨਾਲ ਵਰਤੀ ਜਾਵਾਂਗੇ। ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਹਨਾ, ਜਿਹੜੀਆਂ ਭੈਣਾਂ ਨੂੰ ਕੋਈ ਜ਼ਿਆਦਾ ਦਿੱਕਤ ਆਉਂਦੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਫਿਰ ਮੈਂ ਉਸ ਕਮੈਂਟ ਨੂੰ ਪੜ੍ਹ ਕੇ ਆਪੇ ਉਸ ਵਿਸ਼ੇ 'ਤੇ ਦੁਬਾਰੇ ਵੀਡੀਓ ਪਾ ਦੂੰਗਾ ਹਨਾ। ਲਓ ਹੁਣ ਆਪਾਂ ਇਹਨੂੰ ਸੈੱਟ ਕਰ ਲੈਂਦੇ ਹਾਂ। ਕੰਨੀ ਆਪਾਂ ਕਿਸੇ ਵੀ ਕੱਪੜੇ ਦੀ ਨਹੀਂ ਰੱਖਣੀ। ਆਹ ਦੋ ਫੱਟੀਆਂ ਤੁਸੀਂ ਜ਼ਰੂਰ ਲੈ ਕੇ ਆਉਣੀਆਂ, ਇੱਕ ਪੈਂਟ ਕੱਟਣ ਵਾਲੀ ਤੇ ਇੱਕ ਸਕੇਲ ਕੱਢਣ ਵਾਲੀ। ਆਹ ਲਓ, ਆਪਾਂ ਇੱਥੋਂ ਇਹਦਾ ਕਾਨ ਇਸ ਤਰ੍ਹਾਂ ਕੱਢਣਾ ਵੀ ਬਿਲਕੁਲ ਆਪਣੀ ਕੰਨੀ ਦੇ ਉੱਪਰ ਆਹ ਚੀਜ਼ ਆ ਜੇ ਹਨਾ। ਛੋਟਾ ਪਾਸਾ ਆਪਾਂ ਲਾ ਲੈਣਾ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਇੱਕ ਵਾਰੀ ਸਿੱਧਾ ਕਰਾਂਗੇ ਇਹਨੂੰ ਇਸ ਤਰ੍ਹਾਂ, ਬਿਲਕੁਲ ਸਿੱਧਾ ਹੋ ਗਿਆ ਨਾ ਆਪਣਾ ਇਹ ਆਪਣਾ ਇੱਥੋਂ ਕਾਨ ਨਿਕਲ ਗਿਆ। ਹੁਣ ਆਪਾਂ ਇਹਨੂੰ ਪੇਟ ਦੇ ਹਿਸਾਬ ਨਾਲ, ਕਈ ਭੈਣਾਂ ਦਾ ਢਿੱਡ ਜ਼ਿਆਦਾ ਵੱਡਾ ਹੁੰਦਾ ਨਾ, ਪੇਟ ਜ਼ਿਆਦਾ ਹੁੰਦਾ, ਤਾਂ ਆਪਾਂ ਉਹਨੂੰ ਜ਼ਿਆਦਾ ਵੀ ਡਾਊਨ ਕਰ ਸਕਦੇ ਹਾਂ। ਇਹਨਾਂ ਦਾ ਨੋਰਮਲ ਜਿਹਾ ਪੇਟ ਆ, ਨਾ ਹੀ ਜ਼ਿਆਦਾ ਆ ਨਾ ਘੱਟ। ਆਪਾਂ ਇੱਥੋਂ ਇਹਨੂੰ ਇਸ ਤਰ੍ਹਾਂ ਬਿਲਕੁਲ ਸਿੱਧਾ ਕੱਢਾਂਗੇ। ਜੇ ਤਾਂ ਭੈਣੋ ਆਪਾਂ ਸਾਰੇ ਫੁੱਲ ਇਲਾਸਟਿਕ ਪਾਉਣੀ ਆ, ਉਹਦੀ ਹੋਰ ਕਟਾਈ ਆ, ਉਹਦੀ ਤਾਂ ਜਿਵੇਂ ਆਪਾਂ ਪਜਾਮਾ ਕੱਟਦੇ ਹਾਂ ਹਨਾ, ਉਹ ਕਾਟ ਹੁੰਦੀ ਆ। ਇਹ ਭੈਣ ਦਾ ਜਿਹੜਾ ਆਪਣਾ ਇਹ ਬੈਲਟ ਵਾਲਾ ਪਜਾਮਾ ਗਾ, ਉਹਦੇ ਅੱਗੇ ਬੈਲਟ ਆ ਪੂਰੀ ਤੇ ਬੈਕ 'ਤੇ ਇਲਾਸਟਿਕ ਆ, ਹਾਫ ਇਲਾਸਟਿਕ ਜਿਹਨੂੰ ਕਹਿੰਦੇ ਆਪਾਂ, ਅੱਧੀ ਇਲਾਸਟਿਕ ਕਹਿ ਦਿੰਦੇ ਹਨਾ। ਕਈ ਭੈਣਾਂ ਨੂੰ ਵੀ ਨਹੀਂ ਪਤਾ ਲੱਗਦਾ ਹਨਾ, ਮੈਂ ਅੰਗਰੇਜ਼ੀ ਜ਼ਿਆਦਾ ਨਹੀਂ ਮਾਰਦਾ ਤਾਂ ਕਿ ਤੁਹਾਨੂੰ ਸੌਖੀ ਸਮਝ ਲੱਗ ਸਕੇ ਹਨਾ। ਜਿਵੇਂ ਅੱਧੀ ਇਲਾਸਟਿਕ ਆ ਤਾਂ ਮੈਂ ਇਹਨੂੰ ਅੱਧੀ ਇਲਾਸਟਿਕ ਹੀ ਕਹਿਣਾ ਹੁੰਦਾ ਵੀ ਆਪਾਂ ਨੂੰ ਨਾ ਹੀ ਤਾਂ ਜ਼ਿਆਦਾ ਮੈਂ ਤੁਹਾਨੂੰ ਕਿਹਾ ਵੀ ਅੰਗਰੇਜ਼ੀ ਆਉਂਦੀ ਆ ਤੇ ਨਾ ਹੀ ਆਪਾਂ ਜ਼ਿਆਦਾ ਅੰਗਰੇਜ਼ੀ ਮਾਰਨੀ ਆ। ਫਿਰ ਕਈ ਭੈਣਾਂ ਨੂੰ ਆਪਣੇ ਵਰਗੀਆਂ ਹੁੰਦੀਆਂ ਵੀ ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਵੀ ਕੀ ਕਿਹਾ ਹਨਾ, ਜਾਂ ਕਿਸੇ ਵੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ, ਜਿਵੇਂ ਮੇਰੀ ਆਵਾਜ਼ ਦੀ ਜਾਂ ਗੱਲ ਦੀ, ਉਹ ਤੁਸੀਂ ਮੈਨੂੰ ਪੁੱਛ ਸਕਦੇ ਹੋ, ਕੋਈ ਸੰਗਣ ਦੀ ਲੋੜ ਨਹੀਂ। ਲਓ ਹੁਣ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰਦੇ ਹੋਏ ਸ਼ੁਰੂ ਕਰਨ ਲੱਗੇ ਹਾਂ। ਇਹ ਜਿਹੜਾ ਪਜਾਮਾ ਆਪਣਾ ਉਹ ਬੈਲਟ ਵਾਲਾ, ਜਿਹਦੇ ਮੂਹਰੇ ਆਪਣੇ ਬੈਲਟ ਹੁੰਦੀ ਆ, ਤਾਂ ਕਰਕੇ ਆਪਾਂ 1 ਇੰਚ ਫੀਤਾ ਕੱਢਣਾ ਜਿਹੜਾ ਇਹ ਬੈਲਟ ਦਾ ਕੱਢ ਦੇਣਾ ਇਸ ਤਰ੍ਹਾਂ, ਠੀਕ ਆ। ਇੱਥੋਂ ਜਿਹੜੀ ਇਹਨਾਂ ਦੀ ਲੰਬਾਈ ਆ ਉਹ ਮੈਂ ਤੁਹਾਨੂੰ ਦੱਸੂਗਾ।
ਲੰਬਾਈ ਇਹਨਾਂ ਦੀ 36.5 ਇੰਚ, ਠੀਕ ਹੈ ਜੀ। ਆਪਾਂ ਇੱਥੇ ਇੱਕ ਨਿਸ਼ਾਨ ਲਗਾਵਾਂਗੇ 36.5 ਤੇ, 3 ਇੰਚ ਰੱਖਾਂਗੇ ਆਪਾਂ ਤਰਪਾਈ ਦਾ, 36.5 ਦੇ 3 39.5। ਇਹਦਾ ਆਪਾਂ ਨੂੰ ਫਾਇਦਾ ਇਹ ਹੁੰਦਾ ਵੀ ਇਹ ਕੱਪੜਾ ਨਾ ਸੁੰਗੜਦਾ ਹੀ ਰਹਿੰਦਾ। ਬਾਕੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਵੀ ਜਿਹੜੇ ਕੱਪੜੇ ਆਪਣੇ ਸੁੰਗੜਨ ਵਾਲੇ ਆ, ਉਹ ਤੁਸੀਂ ਘੰਟਾ 2 ਘੰਟੇ ਨਹੀਂ ਭਿਉਂਣੇ, ਘੱਟ ਤੋਂ ਘੱਟ ਇਹਨੂੰ ਪੂਰੀ ਰਾਤ ਭਿਉਂ ਕੇ ਰੱਖਿਆ ਕਰੋ ਤਾਂ ਕਿ ਕੱਪੜਾ ਸੁੰਗੜ ਸਕੇ। ਤਹਿ ਮਾਰ ਕੇ ਕੱਪੜਾ ਆਪਾਂ ਕਿਸੇ ਭੈਣ ਨੇ ਕੋਈ ਵੀ ਨਹੀਂ ਭਿਉਣਾ, ਨਹੀਂ ਤਾਂ ਪੂਰਾ ਸੁੰਗੜਦਾ ਨਹੀਂ। ਇਹਨਾਂ ਦਾ ਆਪਣੇ ਕੋਲੇ ਪਲਾਜੋ ਦੇ ਨਾਪ ਆਇਆ ਸੀਗਾ ਤੇ ਇਹਨਾਂ ਦੀ ਜਿਹੜੀ ਅਗਲੀ ਝੋਲੀ ਉਹ 11.5, ਬੈਕ ਝੋਲੀ 15.5। ਤੁਸੀਂ ਇਸ ਤਰ੍ਹਾਂ ਹੀ ਰੱਖਣਾ, ਅਗਲੀ ਝੋਲੀ ਛੋਟੀ ਰੱਖਣੀ ਆ, ਬੈਕ ਝੋਲੀ ਥੋੜ੍ਹੀ ਵੱਧ ਰੱਖਿਆ ਕਰੋ ਤਾਂ ਕਿ ਬੈਠਣ ਵੇਲੇ ਪਜਾਮਾ ਨੀਚੇ ਤੋਂ ਨਾ ਲਵੇ ਤੇ ਪੱਟਾਂ ਤੋਂ ਵੀ ਨਾ ਟਾਈਟ ਹੋਵੇ, ਹੈ ਨਾ। ਇੱਧਰੋਂ ਆਪਾਂ ਨੇ ਜਿਵੇਂ ਸਕੇਲ ਕਰ ਲੈਣੇ ਦੋਨੇ ਨਿਸ਼ਾਨਾਂ ਨੂੰ, ਇਸ ਤਰ੍ਹਾਂ ਖਿੱਚ ਲੈਣਾ ਗਾ ਕਰਨੀ, ਜਿਵੇਂ ਆਪਾਂ ਉੱਪਰ ਲਾਇਆ ਸੀਗਾ, ਇਸ ਤਰ੍ਹਾਂ ਕਰਕੇ ਨਿਸ਼ਾਨਾਂ ਨੂੰ। ਲਓ ਜੀ, ਠੀਕ ਆ। ਫਿਰ ਆਪਾਂ ਦੂਸਰਾ ਨਿਸ਼ਾਨ ਜਿਹੜਾ ਆਪਣਾ ਫੋਲਡਿੰਗ ਦਾ ਆਊਗਾ, ਅੰਦਰ ਮੋੜਨ ਦਾ, ਉਹ ਨਿਸ਼ਾਨ ਆ ਗਿਆ ਆਪਾਂ ਇਸ ਤਰ੍ਹਾਂ। ਹੁਣ ਜਿਹੜੀ ਲੰਬਾਈ ਹੈਗੀ ਆ ਉਹ ਆਪਣੀ 36.5 ਆ, ਆਪਾਂ ਇੱਥੋਂ 26.5, 25.5, ਇੱਕ ਵਾਰੀ ਆਪਾਂ ਕੱਚਾ ਨਿਸ਼ਾਨ ਕਰਕੇ ਦੇਖ ਲੈਂਦੇ ਆ। 25.5 ਤੇ ਨਿਸ਼ਾਨ ਆ ਗਿਆ ਆਪਣਾ ਆਹ ਝੋਲੀ ਦਾ। ਜਾਂ ਤੁਸੀਂ ਝੋਲੀ ਮਿਣ ਲਿਆ ਕਰੋ, ਨਹੀਂ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਅੰਦਾਜ਼ਾ ਵੀ ਹੋਣ ਲੱਗ ਜਾਂਦਾ ਹੈ ਨਾ ਵੀ ਇਹਨਾਂ ਨੂੰ ਇੰਨੀ ਕੁ ਝੋਲੀ ਚਾਹੀਦੀ ਆ। ਆਪਾਂ ਨੂੰ ਜਿਹੜੀ ਇਹਨਾਂ ਦੀ ਅਗਲੀ ਝੋਲੀ ਚਾਹੀਦੀ ਆ ਉਹ 11.5 ਚਾਹੀਦੀ ਆ, ਤਾਂ ਕਰਕੇ ਆਪਾਂ ਇੱਥੋਂ ਨੂੰ ਦੇਖਾਂਗੇ। ਆ ਦੇਖੋ, ਇੱਥੇ ਆਪਣੀ ਜੇ 10 ਇੰਚ ਝੋਲੀ ਬਣਦੀ ਆ ਤਾਂ ਆਪਣੀ 12 ਬਣਦੀ ਆ। ਹੁਣ ਆਪਾਂ ਜਿਹੜਾ ਨਿਸ਼ਾਨ ਲਗਾਇਆ ਸੀ ਤਕਰੀਬਨ ਸਹੀ ਆ ਗਿਆ ਉਹ। ਆ ਲਓ, ਮੈਂ ਤੁਹਾਨੂੰ ਸੌਖਾ ਜਿਹਾ ਟ੍ਰਿਕ ਦੱਸੂੰਗਾ ਅੱਜ, ਹੈ ਨਾ। ਜਿਹੜੀਆਂ ਭੈਣਾਂ ਦੇ ਸਮਝ ਆ ਗਈ ਉਹ ਵੀ ਮੈਨੂੰ ਕਮੈਂਟ ਕਰ ਸਕਦੀਆਂ, ਜਿਨ੍ਹਾਂ ਦੇ ਸਮਝ ਨਹੀਂ ਹੈ ਉਹ ਵੀ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਇਹ ਕੀ ਚੀਜ਼ ਆ ਜਾਂ ਕਿਵੇਂ ਆ, ਹੈ ਨਾ। ਮੰਨ ਕੇ ਚੱਲੋ ਆਪਾਂ ਇੱਕ ਫੀਤਾ ਉੱਪਰ ਕੱਢਿਆ ਸੀ 1 ਇੰਚ ਬੈਲਟ ਦਾ, ਆਪਣੀ ਲੰਬਾਈ ਕਿੰਨੀ ਆ? 36.5। ਆਹ ਨਿਸ਼ਾਨ ਆ ਗਿਆ ਨਾ ਆਪਣਾ 36.5 ਦਾ। ਇਸ ਨਿਸ਼ਾਨ ਤੋਂ ਤੁਸੀਂ ਇੱਥੋਂ ਮਿਣ ਲੈਣਾ, ਠੀਕ ਆ। 36.5 ਕਿੱਥੇ ਹੋ ਗਿਆ ਆਪਣਾ? ਇੱਥੇ ਹੋ ਗਿਆ ਨਾ। 36.5 ਚੋਂ 10 ਕੱਢ ਤੁਸੀਂ ਕਿੰਨਾ ਹੋ ਗਿਆ ਤੁਹਾਡਾ? 26.5। 1 ਇੰਚ ਤੁਸੀਂ ਹੋਰ ਕੱਢ ਦਿਓ, 25.5, ਯਾਨੀ ਕਿ ਟੋਟਲ ਤੁਸੀਂ 11 ਇੰਚ ਕੱਢ ਕੇ ਦੇਖ ਲਿਆ ਕਰੋ। 100 ਦੇ ਵਿੱਚੋਂ 99 ਭੈਣਾਂ ਦੀ ਝੋਲੀ ਸਹੀ ਆ ਜਾਂਦੀ ਆ ਵੀ ਜਾਣੀ ਇੱਥੋਂ ਇਸ ਲੰਬਾਈ ਤੋਂ ਲੈ ਕੇ ਜਦੋਂ ਆਪਾਂ 11 ਇੰਚ ਕੱਢ ਦਿੰਦੇ ਆ ਤਾਂ ਝੋਲੀ ਸਹੀ ਆ ਜਾਂਦੀ। ਫਿਰ ਵੀ ਆਪਣੇ ਕੋਈ ਕੱਟ ਨਹੀਂ ਲਾਉਣਾ ਹਜੇ। ਇਸ ਤਰ੍ਹਾਂ ਫੱਟੀ ਨੂੰ ਰੱਖ ਕੇ ਤੁਸੀਂ ਚੈੱਕ ਕਰ ਲਿਆ ਕਰੋ ਵੀ ਕਿੰਨੀ ਝੋਲੀ ਬਣ ਰਹੀ ਆ। ਇੱਥੋਂ ਆਪਾਂ ਰੱਖ ਕੇ ਦੇਖਾਂਗੇ। ਆ ਦੇਖੋ, ਜਿਵੇਂ 9.5 ਹੋ ਗਿਆ ਤਾਂ ਇਹਦੀ ਗੋਲਾਈ ਵੀ ਪੈ ਜਾਊਗੀ ਤੇ ਆਪਣੀ ਅਗਲੀ ਝੋਲੀ 11.5 ਬਣ ਕੇ ਤਿਆਰ ਰਹਿ ਜਾਊਗੀ। ਜਦੋਂ ਇਹ ਬੈਲਟ ਵਾਲਾ ਪਜਾਮਾ ਆਪਣਾ ਤਿਆਰ ਹੋ ਗਿਆ, ਮੈਂ ਤੁਹਾਨੂੰ ਉਦੋਂ ਵੀ ਇੱਕ ਵਾਰੀ ਮਿਣ ਕੇ ਦਿਖਾ ਦੂੰ ਵੀ ਇਹਦੀ ਝੋਲੀ ਕਿੰਨੀ ਬਣਦੀ ਹੈ, ਹਨਾ। ਪੂਰਾ ਜੇ ਕੁਛ ਤੁਸੀਂ ਹੋਰ ਪੁੱਛਣਾ ਚਾਹੁੰਦੇ ਵੀ ਨਾਪ ਆਪਾਂ ਨੇ ਕਿਵੇਂ ਲੈਣਾ, ਹਨਾ, ਜਾਂ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਪਲਾਜੋ ਵਿੱਚ ਜਾਂ ਕਿਸੇ ਦਾ ਪਲਾਜੋ ਅੰਦਰ ਨੂੰ ਚੜ੍ਹਦਾ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨੇ, ਹਨਾ, ਤਾਂ ਕਿ ਤੁਹਾਡਾ ਇਹ ਜਿਹੜੀਆਂ ਮੁਸ਼ਕਲਾਂ ਉਹ ਦੂਰ ਹੋ ਜਾਣ, ਹਨਾ। ਮੇਰਾ ਮੇਨ ਮਕਸਦ ਇਹੀ ਹੈ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਾ ਆਵੇ, ਹਨਾ। ਆਪਾਂ ਕੋਈ ਵੀ ਚੀਜ਼ ਤੁਹਾਡੇ ਤੋਂ ਲੁਕਾ ਛੁਪਾ ਕੇ ਨਹੀਂ ਰੱਖਾਂਗੇ। ਸਮਾਂ ਦੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਜਾਂ ਇੱਥੇ ਕਿਵੇਂ ਸੀ ਜਾਂ ਕਿਉਂ ਸੀ, ਹੈ ਨਾ। ਵੱਧ ਤੋਂ ਵੱਧ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਵੀ ਹਾਂ ਮੇਰੀਆਂ ਭੈਣਾਂ ਸਾਨੂੰ ਚੰਗੀ ਤਰ੍ਹਾਂ ਵੇਖਦੇ ਹੋ ਵੀਡੀਓ ਨੂੰ ਗੌਰ ਨਾਲ, ਠੀਕ ਆ ਜੀ। ਪ੍ਰੈਸ ਦੀ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿਣਾ ਹੁੰਦਾ, ਪ੍ਰੈਸ ਦੀ ਵਰਤੋਂ ਆਪਾਂ ਨੇ ਵੱਧ ਕਰਨੀ ਆ ਤਾਂ ਕਿ ਆਪਣਾ ਮਾੜਾ ਮੋਟਾ ਸੂਤ ਭਰ ਦਾ ਵੀ ਫਰਕ ਨਾ ਪਵੇ। ਲਓ ਭੈਣੋ, ਅੱਜ ਵਾਲੇ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਇੱਥੋਂ ਆਪਾਂ ਨੇ ਇਸ ਤਰ੍ਹਾਂ ਇੰਨਾ ਛੱਟ ਲੈਣਾ ਗਾ, ਠੀਕ ਆ, ਅੱਧਾ ਇੰਚ। ਹੁਣ ਆਪਾਂ ਪੱਟ ਦਾ ਨਿਸ਼ਾਨ ਲਗਾਵਾਂਗੇ। ਜਿਹੜਾ ਪੱਟ ਆ ਆਪਣਾ ਉਹ 28.5 ਇੰਚ ਤਿਆਰ ਆ। ਤੁਸੀਂ ਪੂਰੀ ਗੌਰ ਨਾਲ ਵੀਡੀਓ ਦੇਖਣੀ ਆ। 28.5 ਤਿਆਰ ਆ ਪੱਟ, ਯਾਨੀ ਕਿ ਇੰਨਾ, ਪਰ ਆਪਾਂ 28.5 ਨਹੀਂ ਰੱਖਣਾ, ਆਪਾਂ ਇੱਥੋਂ ਰੱਖਾਂਗੇ 27.5। ਇਹ ਮੈਂ ਤੁਹਾਨੂੰ ਦੱਸ ਵੀ ਦਊਂ ਵੀ ਕਿਉਂ ਰੱਖਿਆ ਆਪਾਂ, ਠੀਕ ਆ। ਅੱਧਾ ਇੰਚ ਆਪਾਂ ਨੇ ਇੱਥੋਂ ਛੱਡ ਦੇਣਾ ਕੰਨੀ ਤੋਂ ਤੇ ਜਿੰਨਾ ਪੱਟ ਹੈਗਾ ਉਦੋਂ 1 ਇੰਚ ਆਪਾਂ ਨੇ ਘੱਟ ਲਾ ਲਿਆ, 27.5 ਤੇ ਆਪਾਂ ਨਿਸ਼ਾਨ ਲਗਾ ਲਿਆ। ਆਹ ਜਿਹੜੀ ਗਲਾਈ ਆ ਆਪਾਂ ਨੇ 2 ਇੰਚ ਦੀ ਲਗਾ ਲਈ, ਠੀਕ ਆ। ਇੱਥੋਂ ਆਪਾਂ ਹੁਣ ਮਿਣਾਂਗੇ ਕਿੰਨਾ ਰਹਿ ਗਿਆ ਆਪਣਾ। ਆਹ ਕੰਨੀ ਤੀਕਰ ਆਪਣਾ 12.1 ਸੂਤ ਰਹਿ ਗਿਆ ਨਾ, ਤਾਂ ਆਪਾਂ ਇੱਥੋਂ ਵੀ 12.1 ਸੂਤ ਲਗਾ ਲਾਂਗੇ ਨਿਸ਼ਾਨ, ਠੀਕ ਆ। ਪੂਰੀ ਗੌਰ ਨਾਲ ਦੇਖਣਾ ਆਪਾਂ, ਇੱਥੋਂ 12 ਨਾ ਆਪਣਾ, ਤਾਂ ਇੱਥੋਂ ਵੀ ਆਪਣਾ 12, ਇੱਥੋਂ ਆਪਣਾ ਇਹ 14, ਪਰ ਆਪਾਂ ਇੱਥੋਂ 12 ਕੀਤਾ ਨਾ, ਬਸ ਫੀਤੇ ਨੂੰ ਇਸ ਤਰ੍ਹਾਂ ਹੀ ਲਈ ਜਾਓ। ਜਿਹੜੀਆਂ ਭੈਣਾਂ ਜ਼ਿਆਦਾ ਕੋਈ ਉਹ ਨਹੀਂ ਪਤਾ ਲੱਗਦਾ ਨਾ, ਇੱਥੋਂ 12 ਰੱਖ ਲਿਆ ਆਪਾਂ। ਹੁਣ ਤੁਸੀਂ ਇਹਦਾ ਸੈਂਟਰ ਕਰ ਲਓ, 12 ਦਾ ਅੱਧ ਕਿੰਨਾ ਹੋ ਗਿਆ? 6, ਠੀਕ ਆ। ਜਿਹੜੀ ਮੂਹਰੀ ਹੈਗੀ ਆ ਉਹ ਆਪਣੀ 16.5 ਮੂਹਰੀ ਆ, 16.5 ਦਾ ਅੱਧ ਹੋ ਗਿਆ, ਆ ਲਓ ਜਿੰਨਾ ਇਹਦਾ ਅੱਧ ਹੋ ਗਿਆ ਓਨਾ ਕਰ ਲੈਣਾ ਆਪਾਂ, 4.25 ਬਣਦਾ, ਠੀਕ ਆ। ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਆਹ ਕੱਪੜਾ ਆਪਣਾ ਨਾ 1.5 ਤੋਂ 2 ਇੰਚ ਹੀ ਵਧੇ, ਬਾਹਲਾ ਨਹੀਂ ਵਧਣਾ, ਨਹੀਂ ਤਾਂ ਕਰੀਜ ਨਾ ਪਰੇ ਨੂੰ ਜਾਣ ਲੱਗ ਜਾਂਦੀ ਆ। ਮੈਨੂੰ ਇਹ ਹੁੰਦਾ ਵੀ ਆਪਣੀ ਜਿਹੜੀ ਕਰੀਜ ਆ ਉਹ ਸੈਂਟਰ ਦੇ ਵਿੱਚ ਡਿੱਗੇ ਪਜਾਮੇ ਦੀ, ਤਾਂ ਫੀਤਾ ਥੋੜ੍ਹਾ ਜਿਹਾ ਹੋਰ ਆਪਾਂ ਨੂੰ ਉਰੇ ਨੂੰ ਕਰ ਲੈਣਾ। ਚਲੋ ਮੂਹਰੀ ਇੱਥੇ ਆਪਾਂ ਨੇ 16.5 ਰੱਖ ਲਈ ਇਹਨਾਂ ਦੀ, ਠੀਕ ਆ ਜੀ। ਹਲੋ 8.25 ਆਹ ਆਪਣਾ ਆ ਗਿਆ 1.5 ਪੌਣੇ 2 ਇੰਚ ਵੱਧ। ਇਹਨੂੰ ਬਾਹਲਾ ਨਾ ਛੱਡਿਆ ਕਰੋ, ਨਹੀਂ ਤਾਂ ਕਰੀਜ ਆਪਣੀ ਪਿੱਛੇ ਨੂੰ ਜਾਣ ਲੱਗ ਜਾਂਦੀ ਨਾ। ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਵੀ ਉਹਨਾਂ ਦੀ ਸ਼ਾਇਦ ਪਤਾ ਨਹੀਂ ਸਿਉਣਾ ਘੁੰਮ ਜਾਂਦੀ ਹੈ ਕੀ, ਤਾਂ ਉਹ ਭੈਣ ਨੂੰ ਮੈਂ ਇਹੀ ਕਹੂੰਗਾ ਵੀ ਆਹ ਚੀਜ਼ ਤੁਸੀਂ ਦੇਖ ਕੇ ਰੱਖਣੀ ਆ। ਇੱਥੋਂ ਇਸ ਨਿਸ਼ਾਨ ਤੋਂ 12, ਫਿਰ ਆਪਾਂ ਇਹਨੂੰ ਨੀਚੇ ਨੂੰ ਲੈ ਆਉਣਾ, ਇੱਥੋਂ 12 ਤੋਂ ਉਹਦਾ ਸੈਂਟਰ ਕਰਨਾ, ਵੱਧ ਤੋਂ ਵੱਧ ਉਰੇ ਨੂੰ ਰੱਖਿਆ ਕਰੋ ਇਹਨੂੰ, ਤਾਂ ਕਿ ਪਰੇ ਨੂੰ ਤੁਹਾਡੀ ਇਹ ਜਿਹੜੀ ਕਰੀਜ ਘੁੰਮੇ ਨਾ। ਹੁਣ ਆਪਾਂ ਜਿਹੜੀ ਇਹਦੀ ਗਲਾਈ ਆ ਉਹ ਕਿਵੇਂ ਦੇਣੀ ਆ, ਆਪਾਂ ਇਸ ਤਰ੍ਹਾਂ ਦੀਆਂ ਸਾਰੀਆਂ ਵੈਸੇ ਤਾਂ ਭੈਣਾਂ ਕੋਲ ਫੱਟੀਆਂ ਹੋਣਗੀਆਂ ਹੀ, ਹੈ ਨਾ। ਜੇ ਕਿਸੇ ਕੋਲ ਨਹੀਂ ਤਾਂ ਫੱਟੀ ਅਤੇ ਇੱਕ ਆਹ ਫੱਟੀ, ਇਹ ਤੁਸੀਂ ਦੋਨੋਂ ਭੈਣੋਂ ਲੈ ਕੇ ਆਉਣੀਆਂ। ਅਦਰਵਾਈਜ਼ ਕੀ ਆ, ਇਸ ਤਰ੍ਹਾਂ ਫੀਤਾ ਰੱਖੋਗੇ ਤਾਂ ਉਹ ਗੱਲ ਨਹੀਂ ਬਣਦੀ, ਹੈ ਨਾ। ਇਹਦੀ ਵਰਤੋਂ ਕਿਵੇਂ ਕਰਨੀ ਮੈਂ ਤੁਹਾਨੂੰ ਉਹ ਵੀ ਨਾਲ ਨਾਲ ਦੱਸੀ ਹੈ ਨਾ। ਸਭ ਤੋਂ ਪਹਿਲਾਂ ਆਪਾਂ ਇਹ ਨਿਸ਼ਾਨ ਨੂੰ ਇੱਥੇ ਲਗਾ ਲੈਣਾ। ਇਹ ਨਿਸ਼ਾਨ ਨੂੰ ਆਪਾਂ 2 ਜਾਂ 2 ਤੋਂ 1 ਸੂਤ ਘੱਟ ਵੀ ਕਰ ਲੈਂਦੇ ਹਾਂ, ਹੈ ਨਾ। ਆਪਾਂ ਇਹਨਾਂ ਦੇ 2 ਇੰਚ 'ਤੇ ਲਗਾਇਆ ਨਿਸ਼ਾਨ ਇਹ, ਆਹ ਲਓ।
ਬਿਲਕੁਲ ਸਿੱਧਾ ਨਿਸ਼ਾਨ ਲਗਾ ਲਿਆ। ਹੁਣ ਜਿਹੜੀ ਆਪਣੀ ਆਹ ਗੋਲਾਈ ਹੈ, ਇਹ ਕਿਹਦੇ ਕੰਮ ਆਉਂਦੀ ਆ? ਆਹ ਦੇਖੋ, ਠੀਕ ਆ। ਇਹਨੂੰ ਆਪਾਂ ਜ਼ਿਆਦਾ ਡੂੰਘਾਈ ਨਹੀਂ ਲੈ ਕੇ ਜਾਣੀ ਹੁੰਦੀ, ਤਾਂ ਕਰਕੇ ਆਪਣੀ ਸ਼ੇਪ ਹੀ ਉਨੀ ਕੁ ਆਊਗੀ ਜਿੰਨੀ ਆਪਾਂ ਨੂੰ ਲੋੜ ਆ। ਦੇਖੋ, ਠੀਕ ਆ ਜੀ। ਕਈ ਭੈਣਾਂ ਨੂੰ ਅੱਜ ਤੱਕ ਨਹੀਂ ਪਤਾ ਹੁਣ ਵੀ ਆਹ ਗੋਲਾਈ ਕਾਹਦੀ ਹੈ, ਹਨਾ। ਇਹ ਜਦੋਂ ਅਸੀਂ ਵੀ ਤੁਹਾਡੇ ਵਾਂਗੂ ਸ਼ੁਰੂ ਕੀਤਾ ਸੀ ਨਾ ਕੰਮ ਅੱਜ ਤੋਂ 20-25 ਸਾਲ ਪਹਿਲਾਂ, ਤਾਂ ਨਹੀਂ ਪਤਾ। ਜਿਵੇਂ ਜਿਵੇਂ ਕੋਈ ਆਪਾਂ ਕੰਮ ਕਰਦੇ ਜਾਂਦੇ ਹਾਂ ਤਾਂ ਕੰਮ ਆਪਾਂ ਨੂੰ ਉਵੇਂ ਉਵੇਂ ਰਾਹ ਦਿੰਦਾ ਜਾਂਦਾ। ਹੁਣ ਮੈਂ ਤੁਹਾਨੂੰ ਇੱਕ ਵਾਰੀ ਮਿਣ ਕੇ ਵੀ ਦਿਖਾ ਦੂੰਗਾ ਵੀ ਇਹਦੀ ਝੋਲੀ ਕਿੰਨੀ ਬਣੂਗੀ। ਕੱਟਣ ਤੋਂ ਪਹਿਲਾਂ ਆਪਾਂ ਨੇ ਸਾਰਾ ਚੈੱਕ ਕਰ ਲੈਣਾ। ਆਹ ਦੇਖੋ, ਇੱਥੋਂ ਆਪਾਂ ਨੇ ਫੀਤਾ ਧਰਿਆ, ਉੱਪਰ ਘੁਮਾਇਆ, ਦੇਖੋ ਇੱਥੇ ਕਿੰਨਾ ਹੋ ਗਿਆ, ਨੇੜੇ ਕਰਕੇ ਦਿਖਾਓ, 10.5.1 ਸੂਤ। ਹਜੇ ਇਹਦੇ ਉੱਪਰ ਬੈਲਟ ਲੱਗੂ ਆਪਣੀ, ਯਾਨੀ ਕਿ ਟੋਟਲ ਆਪਣੀ ਝੋਲੀ ਬਣ ਕਰਕੇ ਅਗਲੀ 11.5 ਤਿਆਰ ਰਹਿ ਜਾਣੀ ਹੈ, ਹਨਾ। ਇਹ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ। ਲਓ ਹੁਣ ਆਪਾਂ ਇੱਥੋਂ ਜਿਹੜਾ ਨਿਸ਼ਾਨ ਲਗਾਉਣਾ, ਥੋੜ੍ਹਾ ਜਿਹਾ ਇਹਨੂੰ ਸੂਤ ਭਰ ਬਾਹਰ ਰੱਖਣਾ ਇੱਧਰ ਨੂੰ, ਤਾਂ ਕਿ ਆਹ ਆਪਣਾ ਸਿੱਧਾ ਹੋ ਗਿਆ। ਇੱਥੋਂ ਆਪਾਂ ਇਹ ਫੱਟੀ ਨੂੰ ਇਸ ਤਰ੍ਹਾਂ ਲਗਾ ਲੈਣਾ ਬਣੂ। ਇੱਥੋਂ ਆਪਾਂ ਜਿਹੜਾ ਨਿਸ਼ਾਨ ਲਗਾਵਾਂਗੇ ਬਿਲਕੁਲ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਲਗਾ ਦੇਣਾ ਨਿਸ਼ਾਨ ਨੂੰ, ਥੋੜ੍ਹਾ ਫੱਟੀ ਨੂੰ ਉੱਪਰ ਨੂੰ ਚੱਕ ਲੈਣਾ। ਆਹ ਜ਼ਿਆਦਾ ਗੋਲਾਈ ਆਪਣੇ ਨਹੀਂ ਦੇਣੀ, ਨਹੀਂ ਫਿਰ ਆਹ ਤੁਹਾਡਾ ਆਹ ਜਿਹੜਾ ਬੈਲਟ ਵਾਲਾ ਪਜਾਮਾ ਨਾ ਉੱਪਰ ਨੂੰ ਚੜ੍ਹਨ ਲੱਗ ਜਾਂਦਾ ਨਾ, ਖਿੱਚ ਮਾਰਨ ਲੱਗ ਜਾਂਦਾ ਸਿਉਣ 'ਤੇ। ਜਦੋਂ ਤੁਹਾਡਾ ਇਹ ਪਜਾਮਾ ਬਣ ਜਾਂਦਾ ਭੈਣੋ, ਜੇ ਤੁਸੀਂ ਇਹਦੇ ਉੱਪਰ ਇੰਟਰਲੌਕ ਜਾਂ ਕੁਛ ਵੀ ਮਾਰਦੇ ਹੋ ਤਾਂ ਇਸ ਸਿਲਾਈ ਨੂੰ ਪਾਣੀ ਵਗੈਰਾ ਛਿੜਕ ਕੇ ਨਾ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਖਿੱਚ ਕੇ ਨਰਮਾ ਦਿਆ ਕਰੋ ਵੀ ਜਿਹੜਾ ਇਹਦਾ ਕੁੱਬ ਜਾਂਦਾ ਨਿਕਲ ਜੇ ਤੇ ਪਜਾਮਾ ਤੁਹਾਡਾ ਅੰਦਰ ਨੂੰ ਨਹੀਂ ਚੜੂਗਾ। ਫਿਰ ਆਪਾਂ ਆਹ ਨਿਸ਼ਾਨ ਆਹ ਦੇਖੋ, ਮੈਂ ਜਿਵੇਂ ਆਹ ਨਿਸ਼ਾਨ ਲਗਾਇਆ ਸੀ ਨਾ ਇਸ ਤਰ੍ਹਾਂ, ਤਾਂ ਆਹ ਨਿਸ਼ਾਨ ਵੇਲੇ ਤੁਸੀਂ ਆਹ ਫੱਟੀ ਨੂੰ ਇਸ ਤਰ੍ਹਾਂ ਘੁਮਾ ਦੇਣਾ ਐਂ, ਠੀਕ ਆ। ਯਾਦ ਰਹਿ ਜੂ, ਨਹੀਂ ਤਾਂ ਵੀਡੀਓ ਬੈਕ ਕਰਕੇ ਦੇਖ ਲਿਆ ਕਰੋ। ਇਸ ਤਰ੍ਹਾਂ ਘੁਮਾ ਕੇ ਆਪਾਂ ਨੇ ਇਹ ਨਿਸ਼ਾਨ ਨੂੰ ਵੀ ਚੱਕਣਾ ਇਸ ਤਰ੍ਹਾਂ ਹੀ, ਸੂਤ ਭਰੇ ਨੂੰ ਵੀ ਬਾਹਰ ਨੂੰ ਰੱਖਣਾ ਇੱਧਰ ਨੂੰ, ਠੀਕ ਆ। ਤੇ ਆਪਾਂ ਸਾਰੇ ਪਜਾਮਿਆਂ ਦੇ ਮੇਰੀਆਂ ਭੈਣਾਂ ਨੇ ਨੀਚੇ ਤਰਪਾਈ ਹੀ ਕਰਨੀ ਹੈ, ਸਿਲਾਈ ਕਿਸੇ ਨੇ ਨਹੀਂ ਮਾਰਨੀ। ਇਹ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ, ਫਿਰ ਸਫਾਈ ਨਹੀਂ ਆਉਂਦੀ, ਹੈ ਨਾ। ਇਹ ਨਿੱਕੇ ਨਿੱਕੇ ਕਾਰਨ ਹੋ ਜਾਂਦੇ ਆ ਤੁਹਾਡੇ ਪਜਾਮਾ ਅੰਦਰ ਨੂੰ ਚੜ੍ਹਨ ਦੇ। ਲਓ ਆਹ ਜਿਹੜੀ ਆਪਾਂ ਨੇ ਕੰਨੀ ਇੱਥੋਂ ਮਾਰੀ ਸੀ, ਆਪਣਾ ਬਿਲਕੁਲ ਸਹੀ ਹੋ ਜਾਊਗਾ ਆਹ ਚੀਜ਼ ਇੱਥੋਂ, ਠੀਕ ਆ। ਆਹ ਦੇਖੋ ਬਿਲਕੁਲ ਪੈਂਟ ਵਾਂਗੂ ਕੱਟਿਆ ਜਾਂਦਾ ਇਹ। ਜਿਹੜੀਆਂ ਭੈਣਾਂ ਦੇ ਜ਼ਿਆਦਾ ਪਜਾਮਾ ਅੰਦਰ ਨੂੰ ਚੜ੍ਹਦਾ ਉਹ ਆਹ ਚੀਜ਼ ਦੇਖ ਲਿਆ ਕਰੋ। ਇਹਨੂੰ ਆਪਾਂ ਇੱਧਰੋਂ ਜ਼ਿਆਦਾ ਡਾਊਨ ਹੋਰ ਕਰ ਸਕਦੇ ਹਾਂ ਇਸ ਤਰ੍ਹਾਂ, ਠੀਕ ਹੈ। ਜਿਨ੍ਹਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਨਾ, ਇੱਥੋਂ ਦੋ ਸੂਤ, ਫਿਰ ਆਪਾਂ ਇੱਥੋਂ ਦੋ ਸੂਤ। ਜਿਹੜੀਆਂ ਭੈਣਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਵੀ ਜਿਹਦਾ ਪਜਾਮਾ ਬਾਈ ਜੀ ਜ਼ਿਆਦਾ ਉੱਪਰ ਨੂੰ ਚੜ੍ਹਦਾ, ਉਹਨਾਂ ਦੇ ਆਪਾਂ ਆਹ ਚੀਜ਼ ਅੰਦਰਲੀ ਜ਼ਿਆਦਾ ਡਾਊਨ ਰੱਖ ਸਕਦੇ ਹਾਂ, ਤਾਂ ਕਿ ਅੰਦਰਲਾ ਪੱਲਾ ਆਪਣਾ ਲੌਂਕ ਜੂ, ਐਟੋਮੈਟਿਕ ਹੀ ਨੀਚੇ ਨੂੰ ਰਹੂਗਾ, ਠੀਕ ਆ। ਨਾਲ ਨਾਲ ਤੁਸੀਂ ਮੈਨੂੰ ਕਮੈਂਟ ਕਰੀ ਜਾਣੇ ਵੀ ਹਾਂਜੀ ਸਾਨੂੰ ਸਮਝ ਆਉਂਦੀ ਆ, ਹਾਂਜੀ ਸਾਨੂੰ ਸਮਝ ਨਹੀਂ ਆਉਂਦੀ, ਠੀਕ ਆ। ਤਾਂ ਕਰਕੇ ਫਿਰ ਮੈਂ ਤੁਹਾਨੂੰ ਉਹ ਦੁਬਾਰੇ ਰਿਪੀਟ ਦੇ ਵਿੱਚ ਹੀ ਸਮਝਾ ਦੂੰਗਾ। ਕਿਤੋਂ ਵੀ ਕੁਛ ਪੁੱਛਣਾ ਤੁਸੀਂ, ਇੱਥੇ ਜਿਵੇਂ ਤੁਹਾਡੀ ਕਮਰ ਹੈਗੀ ਆ 37, ਤਾਂ ਤੁਸੀਂ ਇੱਥੇ ਲਿਖੋਗੇ 37। ਸਾਰਾ ਕੰਮ ਇਹਦਾ ਹੀ ਹੈਗਾ, ਕਮਰ ਤੋਂ ਹੀ ਸ਼ੁਰੂ ਹੋਣਾ। ਜੇ ਤੁਹਾਡੀ ਕਮਰ ਤੁਸੀਂ ਘੱਟ ਆ, ਤੇ ਇੱਕ ਕੱਲ੍ਹ ਭੈਣ ਦਾ ਕਮੈਂਟ ਆਇਆ ਸੱਚ ਵੀ ਹਿੱਪ, ਇਹਦੇ ਵਿੱਚ ਪਜਾਮਾ ਖੁੱਲ੍ਹਾ ਹੀ ਹੁੰਦਾ, ਇਹਦੇ ਵਿੱਚ ਕੋਈ ਜ਼ਿਆਦਾ ਹਿੱਪ ਦੀ ਲੋੜ ਨਹੀਂ ਹੁੰਦੀ। ਤੁਸੀਂ ਲੱਕ, ਮਤਲਬ ਲੱਕ ਸਹੀ ਮਿਣ ਲਿਆ ਕਰੋ ਕਿੰਨਾ ਭੈਣ ਦਾ।
ਠੀਕ ਆ, ਤੁਹਾਨੂੰ ਤਾਂ ਮਿਣਨਾ ਸੌਖਾ ਹੋ ਜਾਂਦਾ। ਇੱਥੋਂ ਤੁਸੀਂ ਮਿਣ ਸਕਦੇ ਹੋ ਲੱਕ ਪੂਰਾ ਚੰਗੀ ਤਰ੍ਹਾਂ ਫੀਤੇ ਨੂੰ ਕੱਸ ਕੇ ਵੀ ਕਿੰਨਾ ਜਿੱਥੇ ਆਪਾਂ ਪੈਂਟ ਜਾਂ ਪਜਾਮਾ ਬੰਨਣਾ ਬੈਲਟ ਵਾਲਾ, ਉੱਥੇ ਲੱਕ ਸਹੀ ਮਿਣਨਾ ਬਸ। ਸਭ ਤੋਂ ਮੇਨ ਇਹਦਾ ਇਹ ਆ। ਤੇ ਬਾਕੀ ਮੈਂ ਇੱਕ ਵੀਡੀਓ ਤੁਹਾਨੂੰ ਪਾ ਵੀ ਦਊਂਗਾ ਨਾਪ ਤੇ, ਹਨਾ। ਲਓ ਹੁਣ ਆਪਾਂ ਇਹਨੂੰ ਮੈਂ ਕੱਟੂੰਗਾ, ਫਿਰ ਵੀ ਕਿਸੇ ਚੀਜ਼ ਦੀ ਤੁਹਾਨੂੰ ਨਹੀਂ ਸਮਝ ਲੱਗੀ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਲੰਬਾਈ ਆਪਾਂ ਮਿਣ ਕੇ ਰੱਖਣੀ ਆ, ਅੰਦਾਜ਼ੇ ਨਾਲ ਨਹੀਂ ਰੱਖਣੀ ਇਹਨੇ। ਜਿਹੜੀ ਲੰਬਾਈ ਆ ਉਹ 36.5 ਇੰਚ ਤੇ ਤਰਪਾਈ ਆਪਾਂ ਨੇ ਕਰਨੀ ਆ, ਠੀਕ ਹੈ। ਸਾਰਾ ਪਜਾਮਾ ਬਣਾਉਣ ਤੋਂ ਬਾਅਦ ਕਿਵੇਂ ਕੱਚੀ ਪਾਉਣੀ ਉਹ ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਇੱਕ ਵੀਡੀਓ ਪਾ ਦੂੰਗਾ ਵੀ ਪਜਾਮਾ ਥੱਲੇ ਕਿਵੇਂ ਮੋੜਨਾ, ਹਨਾ। 3 ਇੰਚ ਕੱਪੜਾ ਕਈ ਵਾਰੀ ਤੁਹਾਡੇ ਤੋਂ ਨਾ ਮੁੜੇ, ਉਹ ਮੈਂ ਤੁਹਾਨੂੰ ਦੱਸ ਦੂੰ ਵੀ ਕਿਵੇਂ ਕੱਚੀ ਪਾਉਣੀ ਹੈ ਪਜਾਮੇ ਦੀ, ਹਨਾ। ਇਸ ਨਿਸ਼ਾਨ ਤੋਂ ਬਿਲਕੁਲ ਉੱਪਰ ਉੱਪਰ ਹੀ ਕੱਟਣਾ ਆਪਾਂ, ਇੱਧਰ ਉੱਧਰ ਨਹੀਂ ਲੈ ਕੇ ਜਾਣਾ। ਹਲੋ, ਠੀਕ ਹੈ ਜੀ, ਬਿਲਕੁਲ ਪੈਂਟ ਵਾਲੀ ਕਾਟ ਹੀ ਹੋ ਜਾਂਦੀ ਹੈ। ਝੋਲੀ ਆਪਾਂ ਮਾੜੀ ਮੋਟੀ ਇਹ ਪੈਂਟ ਆਪਣਾ ਜਿਹੜੀ ਬੈਲਟ ਵਾਲੇ ਪਜਾਮੇ ਦੀ ਵਾਧੂ ਤਾਂ ਕੋਈ ਗੱਲ ਨਹੀਂ, ਛੋਟੀ ਨਾ ਰਵੇ। ਇੱਥੋਂ ਤੁਸੀਂ ਪੂਰਾ ਧਿਆਨ ਰੱਖਣਾ। ਜਿਹੜੀਆਂ ਭੈਣਾਂ ਦੇ ਪਜਾਮੇ ਅੰਦਰ ਨੂੰ ਚੜ੍ਹਦੇ ਆ, ਮੈਂ ਉਸ ਟੌਪਿਕ 'ਤੇ ਜੇ ਜ਼ਿਆਦਾ ਵੀਡੀਓ ਬਣਾ ਰਿਹਾ ਇਹ ਆ। ਮੈਂ ਪੱਲਾ ਤੁਹਾਡੇ ਹਿਸਾਬ ਦੇ ਨਾਲ ਲਮਕਾ ਤਾ ਅੰਦਰਲਾ, ਹਨਾ। ਲਓ ਜੀ, ਆਹ ਪੱਲਾ ਆਪਣਾ ਵੱਧ ਹੋ ਗਿਆ। ਇੱਥੋਂ ਤੁਸੀਂ ਆਹ ਚੀਜ਼ ਦੇਖ ਲੈਣੀ ਆ, ਦੇਖੋ, ਠੀਕ ਆ, ਬਿਲਕੁਲ ਸਹੀ ਆਉਂਦਾ ਨਾ। ਮੰਨ ਕੇ ਚੱਲੋ ਜੇ ਤੁਹਾਡਾ ਆਹ ਚੀਜ਼ ਐਂ ਘਟਦੀ ਆ ਜਾਂ ਇੱਧਰ ਨੂੰ ਵੱਧਦੀ ਆ, ਫਿਰ ਤੁਸੀਂ ਇਹਨੂੰ ਇੱਕੋ ਜਿਹਾ ਕਰ ਲੈਣਾ, ਨਹੀਂ ਤਾਂ ਤੁਹਾਡੀ ਤਰਪਾਈ ਕਰਨ ਵੇਲੇ ਦਿੱਕਤ ਜ਼ਿਆਦਾ ਆਊਗੀ। ਤਰਪਾਈ ਵੇਲੇ ਇੱਥੇ ਬੁਲਬੁਲੇ ਬਣ ਜਾਣਗੇ ਨਾ, ਉਹ ਚੀਜ਼ ਦਾ ਧਿਆਨ ਰੱਖਣਾ। ਇਹ ਨੂੰ ਆਪਾਂ ਹੁਣ ਸਾਈਡ 'ਤੇ ਰੱਖ ਦਿਆਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਦੇਖੋ ਨਾ, ਤਾਂ ਕਿ ਤੁਹਾਨੂੰ ਇੱਕ ਵੀ ਚੀਜ਼ ਤੁਸੀਂ ਜਦੋਂ ਮਿਸ ਕਰ ਦਿੰਦੇ ਹੋ ਤਾਂ ਫਿਰ ਉਹ ਚੀਜ਼ ਦੀ ਤੁਹਾਨੂੰ ਸਮਝ ਨਹੀਂ ਲੱਗਦੀ। ਆਹ ਪੱਲਾ ਜਿਵੇਂ ਆਪਣਾ ਐਂ ਪਿਆ ਨਾ, ਤਾਂ ਜਿਵੇਂ ਆਪਾਂ ਪੈਂਟ ਕੱਟਦੇ ਹਾਂ, ਆ ਇਹਨੂੰ ਇਸ ਤਰ੍ਹਾਂ ਤੁਸੀਂ ਘੁਮਾ ਲੈਣਾ, ਠੀਕ ਆ। ਉੱਪਰ ਵਾਲਾ ਹਿੱਸਾ ਯਾਨੀ ਕਿ ਨੀਚੇ ਆ ਗਿਆ। ਹਾਂ, ਯਾਦ ਰੱਖਣਾ ਆਪਣੇ ਕੋਲ ਇਹ 1.5 ਮੀਟਰ ਕੱਪੜਾ ਵੱਡੇ ਪਣੇ ਦਾ, ਹਨਾ, ਜਿਵੇਂ ਪੈਂਟ ਹੁੰਦੀ ਆ ਉਹੀ ਕੱਪੜਾ ਆਪਣੇ ਕੋਲੇ। ਹਾਂ, ਇਹ ਕੱਪੜਾ ਆਪਣੇ ਕੋਲੇ ਹੀ ਮਿਲ ਜਾਂਦਾ ਹੈਗਾ, ਹਨਾ। ਕਈ ਭੈਣਾਂ ਜਿਹੜੇ ਬਠਿੰਡਾ ਸ਼ਹਿਰ ਦੇ ਨੇੜੇ ਆ, ਉਹ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੋਂ WhatsApp 'ਤੇ ਨੰਬਰ ਆਪਣਾ ਰੰਗ ਮੰਗਾ ਲਿਆ ਕਰੋ, ਫੋਟੋ ਵਗੈਰਾ। ਜਿਹੜੇ ਸਾਡੇ ਕੋਲੇ ਰੰਗ ਹੁੰਦੇ ਆ ਉਹ ਅਸੀਂ ਤੁਹਾਨੂੰ ਦੇ ਸਕਦੇ ਹਾਂ, ਹਨਾ। ਜ਼ਿਆਦਾ ਸਾਡੇ ਕੋਲੇ ਕੁੜਤੇ ਪਜਾਮੇ ਦਾ ਕੱਪੜੇ ਹੁੰਦਾ ਗਾ, ਜਾਂ ਕਿਸੇ ਭੈਣ ਨੇ ਪਲੇਨ ਸੂਟ ਲੈ ਕੇ ਕਢਾਈ ਵਗੈਰਾ ਕਰਾਉਣੀ, ਉਹ ਆਪਣੇ ਕੋਲ ਪੂਰੇ ਵਧੀਆ ਕੱਪੜੇ ਹੁੰਦੇ ਜੈਂਟਸ, ਤਾਂ ਉਹ ਤੁਸੀਂ ਲੈ ਸਕਦੇ ਹੋ, ਹਨਾ। ਹੁਣ ਆਪਾਂ ਇਹਦੇ ਉੱਪਰ ਪ੍ਰੈਸ ਨਾਲ ਕਰੀਜ਼ ਬਣਾ ਲਾਂਗੇ। ਪ੍ਰੈਸ ਆਪਾਂ ਪੂਰੀ ਦਿਖਾਉਣੀ ਆ ਜਦੋਂ ਕੋਈ ਕੰਮ ਕੱਟਣਾ ਨਾ, ਫਿਰ ਸਫਾਈ ਪੂਰੀ ਆਉਂਦੀ ਆ। ਇਸ ਤਰ੍ਹਾਂ ਕਰਕੇ ਕਰੀਜ਼ ਬਣਾ ਲਾਂਗੇ ਇੱਧਰਲੀ ਸਾਈਡ। ਲਓ ਜੀ, ਹੁਣ ਆਪਾਂ ਇਸ ਪੱਲੇ ਨੂੰ ਇਹਦੇ ਉੱਪਰ ਉੱਪਰ ਰੱਖਾਂਗੇ ਜਿੱਥੋਂ ਤੱਕ ਆਪਣਾ ਸਹੀ ਆਉਂਦਾ।
ਆਹ ਟੱਕ ਦਾ ਆਪਾਂ ਨੇ ਧਿਆਨ ਰੱਖਣਾ, ਆਹ ਟੱਕ ਆਪਣਾ ਇੱਧਰ ਰਵੇ ਸਿਲਾਈ ਤੋਂ। ਲਓ ਜੀ, ਹੁਣ ਆਪਾਂ ਇਹਨੂੰ ਆਹ ਦੇਖੋ, ਆਹ ਥੋੜ੍ਹਾ ਰਹਿ ਰਿਹਾ, ਆਪਾਂ ਨੂੰ ਇਹ ਵੱਧ ਚਾਹੀਦਾ, ਆਪਾਂ ਇਹਨੂੰ ਉੱਪਰ ਨੂੰ ਖਿੱਚ ਲਾਂਗੇ ਸਾਰਾ ਕੱਪੜੇ ਨੂੰ ਇਸ ਤਰ੍ਹਾਂ। ਜੇਬਾਂ ਆਪਣੇ ਖੁੱਲ੍ਹਾ ਡੁੱਲਾ ਕੱਪੜਾ ਇਹ ਚੋਂ ਨਿਕਲੀ ਆਉਣਾ ਹਨਾ, ਪਰ ਸਭ ਤੋਂ ਪਹਿਲਾਂ ਤੁਸੀਂ ਕੱਪੜਾ ਵਿਉਂਤਣਾ, ਉਸ ਤੋਂ ਬਾਅਦ ਸ਼ੁਰੂ ਕਰਨਾ ਹਨਾ। ਆਹ ਚੀਜ਼ ਦਾ ਆਪਾਂ ਨੇ ਧਿਆਨ ਰੱਖਣਾ ਤੇ ਆਹ ਟੱਕ ਆਪਣਾ ਨੀਚੇ ਨਿਕਲ ਗਿਆ। ਆਹ ਲਓ ਜੀ, ਹੁਣ ਪੂਰਾ ਧਿਆਨ ਦੇ ਨਾਲ ਦੇਖਣਾ ਹਨਾ ਵੀ ਕਿੱਥੋਂ ਆਪਾਂ ਕਿੰਨਾ ਰੱਖਿਆ ਸੀ, ਕਿੰਨਾ ਕਿੱਥੋਂ ਰੱਖਿਆ ਸੀਗਾ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹਨਾ। ਤੇ ਚੈਨਲ ਜਿਹੜੀਆਂ ਭੈਣਾਂ ਮੇਰੀਆਂ ਨਵੀਆਂ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਣ। ਲਓ ਜੀ, ਹੁਣ ਆਪਾਂ ਨੇ ਆਹ ਦੇਖੋ, ਮੈਂ ਤੁਹਾਨੂੰ ਜਿਹੜਾ ਚੀਜ਼ ਦਿਖਾਉਣੀ ਆ, ਆਪਣਾ ਜਿਹੜਾ ਪੱਟ ਆ ਉਹ 28.5 ਇੰਚ ਤਿਆਰ ਆ। ਆਪਾਂ ਕਿੰਨਾ ਰੱਖਿਆ ਇਹ ਨੇੜੇ ਕਰਕੇ ਦਿਖਾ ਦਿਓ, 27.5 ਰੱਖਿਆ। ਕਿਸੇ ਵੀ ਚੀਜ਼ ਦੀ ਕਨਫਿਊਜ਼ਨ ਨਾ ਹੋਵੇ ਤੁਹਾਨੂੰ, ਇੱਥੇ ਆਪਾਂ ਨੇ 27.5 ਰੱਖਿਆ ਨਾ। ਹੁਣ ਜਿਹੜਾ ਬੈਕ ਪੱਲਾ ਆਪਾਂ ਪਾਵਾਂਗੇ ਉਹ 3 ਇੰਚ ਪਾਵਾਂਗੇ। ਮੈਂ 3.25 ਹੀ ਪਾਤਾ ਇਹਨਾਂ ਨੂੰ ਤਾਂ ਕਿ ਬੈਕ ਇਹਨਾਂ ਦੀ ਜ਼ਿਆਦਾ ਵੱਧ ਸਕੇ। ਠੀਕ ਹੈ ਜੀ, ਕਈ ਵਾਰੀ ਦਬਾਅ ਦੇ ਵਿੱਚ ਵੱਧ ਘੱਟ ਆ ਜਾਂਦਾ, ਤਾਂ ਉਹ ਤੁਸੀਂ ਇਹਨੂੰ ਸਿਲਾਈ ਮੋਟੀ ਕਰਕੇ ਦਬਾਅ ਵਿੱਚ ਹੀ ਰੱਖ ਲਿਆ ਕਰੋ। ਆਹ ਚੀਜ਼ ਜਿਹੜੀ ਆਪਾਂ ਨੇ ਰੱਖਣੀ ਹੈ, ਬੈਕ ਮੁੜੂਗਾ, ਇੱਥੋਂ ਆਪਾਂ ਇੱਕ ਵਾਰੀ ਨਿਸ਼ਾਨ ਲਗਾਵਾਂਗੇ 5 ਤੇ। ਠੀਕ ਆ, ਆਹ ਦੇਖੋ ਇੱਥੋਂ 5 ਤੇ ਨਿਸ਼ਾਨ ਲਗਾਵਾਂਗੇ ਤੇ ਇੱਥੋਂ ਆਪਾਂ ਲਗਾਵਾਂਗੇ 3.5 ਤੇ। ਠੀਕ ਆ ਜੀ, ਇੱਥੋਂ ਬਿਲਕੁਲ ਆਪਾਂ ਨੇ ਇਹਨੂੰ ਸਿੱਧਾ ਕਰ ਲੈਣਾ ਇਸ ਤਰ੍ਹਾਂ। ਦੁਬਾਰੇ ਫਿਰ ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿਆਂ ਵੀ ਜਿਹੜਾ ਆਪਣਾ ਆਹ ਨਿਸ਼ਾਨ ਇਹ 3.5, ਆਹ ਨਿਸ਼ਾਨ ਇਹ 5। ਹੁਣ ਲੱਕ ਜਿੰਨਾ ਹੈਗਾ, ਲੱਕ ਹੈਗਾ ਜੀ 37 ਤੇ 9 ਚੌਕਾ ਹੁੰਦੇ 36, ਯਾਨੀ ਕਿ ਲੱਕ ਦਾ ਚੌਥਾ ਹਿੱਸਾ ਤੁਸੀਂ ਪਹਿਲਾਂ ਕੱਢ ਲੈਣਾ। ਠੀਕ ਆ, ਜੇ ਇਹਨਾਂ ਦੀ ਕਮਰ 36 ਹੁੰਦੀ ਤਾਂ 9 ਬਣਦਾ ਸੀ, 9 ਚੌਕਾ 36 ਹੁੰਦੀ ਨਾ, 9 ਤੇ 4 13, ਯਾਨੀ ਲੱਕ ਦਾ ਚੌਥਾ ਹਿੱਸਾ ਕਰਕੇ ਤੁਸੀਂ ਉਹਦੇ ਵਿੱਚ 4 ਇੰਚ ਪਾਉਣੇ ਆ। 9 ਚੌਕਾ 36, 9 ਤੇ 1 10 ਤੇ 3 13, ਜੇ 36 ਹੁੰਦਾ ਤਾਂ 13 ਬਣਦਾ ਸੀ, ਪਰ ਇਸ ਭੈਣ ਦਾ ਜਿਹੜਾ ਕਮਰ ਹੈਗੀ ਆ ਲੱਕ ਉਹ 37 ਆ, ਤਾਂ ਆਪਾਂ ਇਹਨੂੰ 13.25 ਰੱਖਾਂਗੇ ਇੱਥੋਂ। ਮੰਨ ਲਓ, ਠੀਕ ਆ। ਫਿਰ ਇੱਕ ਵਾਰੀ ਦੁਬਾਰਾ ਦੱਸਦੇ ਆ ਵੀ ਜਿੰਨਾ ਆਪਣਾ ਲੱਕ ਆ, ਜੇ ਆਪਣਾ ਮੰਨ ਕੇ ਚਲੋ ਲੱਕ 32 ਆ, 8 ਚੌਕਾ 32, ਤਾਂ ਫਿਰ ਆਪਾਂ ਇਹਨੂੰ ਇੱਥੋਂ ਪਾਉਣਾ ਸੀ 12, 4 ਇੰਚ ਦਾ ਮਾਰਜਨ ਰੱਖਣਾ ਆਪਾਂ ਬੈਕ ਪੱਲੇ ਦੇ ਵਿੱਚ, ਆਪਣੀ ਲਾਸਟਿਕ ਜਿਹੜੀ ਉਹ ਵੱਧ ਘੱਟ ਸਕੇ। ਠੀਕ ਆ, ਤਾਂ ਲੱਕ ਇਹਨਾਂ ਦਾ ਹੈਗਾ 37, 9 ਚੌਕਾ 36, 9 ਤੇ 4 13, 13.25 ਦੇਖੋ ਬਣ ਗਿਆ। ਇਧਰੋਂ ਆਪਾਂ ਨੇ 3 ਇੰਚ ਰੱਖਣਾ ਸੀਗਾ ਤਾਂ ਥੋੜ੍ਹਾ ਜਿਹਾ ਆਪਾਂ ਵੱਧ ਰੱਖ ਲਿਆ। ਲਓ ਜੀ, ਇੱਥੋਂ ਆਪਾਂ ਨੇ ਜ਼ਿਆਦਾ ਨਹੀਂ ਰੱਖਣਾ, 2 ਇੰਚ ਦਾ ਮਾਰਜਨ ਨਹੀਂ ਰੱਖਣਾ, ਆਪਾਂ ਇੱਥੋਂ 1.5 ਰੱਖਣਾ। ਠੀਕ ਆ, 1.5 ਦੇ ਵਿੱਚੋਂ ਆਪਣਾ ਸਾਰਾ ਆ ਜਾਊਗਾ। ਹੁਣ ਆਪਾਂ ਫੱਟੀ ਇਧਰੋਂ ਕਿਵੇਂ ਲਾਉਣੀ ਆ ਮੈਂ ਤੁਹਾਨੂੰ ਸਾਰਾ ਦੱਸ ਦਿੰਦਾ ਹੁਣ। ਆਹ ਦੇਖੋ, ਇੱਕ ਆਪਾਂ ਨਿਸ਼ਾਨ ਪਹਿਲਾਂ ਸਿੱਧਾ ਲਾ ਲਿਆ ਕਰੋ।
ਆ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਿਆ ਆਪਾਂ। ਦੋ ਸੂਤ ਹੀ ਡਾਊਨ ਕਰਨਾ ਤੁਸੀਂ ਇੱਥੋਂ ਨੂੰ, ਇਸ ਨੂੰ, ਆਹ ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਆਪਾਂ ਫੱਟੀ ਲਗਾਵਾਂਗੇ ਬਿਲਕੁਲ ਇੱਥੋਂ ਇਸ ਤਰ੍ਹਾਂ, ਧਿਆਨ ਰੱਖਣਾ ਪੂਰਾ, ਸਿੱਧਾ ਨਿਸ਼ਾਨ ਲਗਾਵਾਂਗੇ, ਠੀਕ ਆ। ਹੁਣ ਆਪਾਂ ਇੱਕ ਨਿਸ਼ਾਨ ਇੱਥੋਂ ਲਗਾਉਣਾ, ਇੱਥੋਂ ਇਸ ਨਿਸ਼ਾਨ ਤੋਂ ਰੱਖ ਕੇ ਇੱਥੋਂ, ਲਓ ਜੀ, ਇੱਕ ਨਿਸ਼ਾਨ ਆਪਾਂ ਇੱਥੋਂ ਲਗਾਵਾਂਗੇ। ਜਿਵੇਂ ਜਿਵੇਂ ਨੀਚੇ ਨੂੰ ਜਾਈ ਜਾਊਗਾ ਉਵੇਂ ਉਵੇਂ ਆਪਣਾ ਘਟੀ ਜਾਊਗਾ, ਠੀਕ ਆ। ਫੱਟੀ ਨੂੰ ਨੀਚੇ ਨੂੰ ਤੋਰ ਲੈਣਾ ਇਸ ਤਰ੍ਹਾਂ, ਹਲਕਾ ਜਿਹਾ ਨੂੰ ਬਾਹਰ ਕੱਢਾਂਗੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀਗਾ, ਹਨਾ। ਤੇ ਇੱਕ ਨਿਸ਼ਾਨ ਜਿਹੜਾ ਆਪਾਂ ਨੇ ਉਹ ਇੱਥੋਂ ਲਗਾਉਣਾ ਇਸ ਤਰ੍ਹਾਂ, ਠੀਕ ਆ। ਇਹਨੂੰ ਤੁਸੀਂ ਦੋ ਸੂਤ ਬਾਅਦ ਰੱਖਣਾ ਹੀ ਰੱਖਣਾ, ਇਹ ਭੁੱਲਣਾ ਨਹੀਂ। ਲਓ, ਇਹ ਜਦੋਂ ਆਪਾਂ ਬਣਾਵਾਂਗੇ ਬਾਅਦ ਘਾਟ ਜਿਹੜੀ ਹੁੰਦੀ ਆ ਉੱਪਰ ਨੀਚੇ ਜਿੱਧਰ ਆਪਦੀ ਆਪ ਨਿਕਲਦੀ ਆ ਉਹਨੂੰ ਕੱਢ ਦੇਣਾ। ਇੱਥੋਂ ਆਪਾਂ ਇਹਨੂੰ ਗੁਲਾਈ ਦੇਣੀ ਆ, ਬਿਲਕੁਲ ਧਿਆਨ ਦੇ ਨਾਲ, ਹਨਾ, ਕੱਚਾ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਹਜੇ ਵੀ ਨਹੀਂ ਕੱਟਣਾ। ਹੁਣ ਕੀ ਕਰਨਾ, ਆਪਾਂ ਮਿਣ ਕੇ ਦੇਖਣਾ ਵੀ ਆਪਣੀ ਝੋਲੀ ਆ ਰਹੀ ਹੈ ਸਹੀ। ਇਸ ਨਿਸ਼ਾਨ ਤੋਂ ਤੁਸੀਂ ਭੈਣੋ ਫੀਤਾ ਇਸ ਤਰ੍ਹਾਂ ਰੱਖ ਲਿਆ ਕਰੋ। ਲਓ ਜੀ, 7.75 ਝੋਲੀ ਇਹਨਾਂ ਦੀ ਹੁਣ 2 ਇੰਚ ਉੱਪਰ ਮੁੜ ਜੂਗਾ, ਠੀਕ ਆ। ਤਾਂ ਜਦੋਂ ਇਹਨਾਂ ਦੀ ਝੋਲੀ ਆਪਣਾ ਪਜਾਮਾ ਤਿਆਰ ਹੋ ਗਿਆ ਨਾ ਬਣ ਕੇ, 16 ਪੌਣੇ 16 ਤਿਆਰ ਰਹਿ ਜੂਗੀ। ਹੁਣ ਤੁਹਾਡੇ ਕੋਲੇ ਆਪਸ਼ਨ ਹੈਗੀ ਆ, ਮੰਨ ਕੇ ਚਲੋ ਤੁਸੀਂ ਆਹ ਦੇਖੋ ਇੱਥੇ ਆਪਣੀ ਕਿੰਨੀ ਆ ਰਹੀ ਹੈ, 7.75। ਤੁਸੀਂ ਇੱਥੇ 18 ਵੀ ਰੱਖ ਸਕਦੇ ਹੋ, 18.5 ਵੀ। ਇਹ ਆਪਣਾ ਜਿਵੇਂ ਕਿਸੇ ਭੈਣ ਦੀ ਬੈਕ ਹਨਾ ਭਾਰੀ ਆ, ਉਸ ਹਿਸਾਬ ਨਾਲ ਆਪਾਂ ਫੱਟੀ ਨੂੰ ਉੱਪਰ ਇਸ ਤਰ੍ਹਾਂ ਲਗਾ ਸਕਦੇ ਹਾਂ। ਮੈਂ ਤੁਹਾਨੂੰ ਕੱਚਾ ਨਿਸ਼ਾਨ ਲਾ ਕੇ ਦਿਖਾਉਣਾ ਨੀਲੇ ਵਾਲੇ ਪਾਸੇ ਨਾ, ਦੇਖੋ ਹਾਂ, ਜਿੰਨੀ ਮਰਜ਼ੀ ਤੁਸੀਂ ਬੈਗ ਨੂੰ ਚੱਕ ਸਕਦੇ ਹੋ। ਬੈਗ ਚੱਕਣ ਦਾ ਆਪਣਾ ਮਤਲਬ ਇਹੀ ਹੁੰਦਾ, ਜਦੋਂ ਭੈਣਾਂ ਬੈਠਦੀਆਂ, ਇੱਕ ਤਾਂ ਪਜਾਮਾ ਪਿੱਛੇ ਤੋਂ ਲਹਿੰਦਾ ਨਹੀਂ, ਨੰਬਰ 2 ਤੇ ਪੱਟਾਂ ਤੋਂ ਟਾਈਟ ਨਹੀਂ ਹੁੰਦਾ, ਹਨਾ। ਕੱਲ੍ਹ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ, ਉਹਨਾਂ ਪਜਾਮਾ ਸ਼ਾਇਦ ਪੱਟ ਤੋਂ ਟਾਈਟ ਹੋ ਜਾਂਦਾ, ਹਨਾ, ਤੇ ਇੱਕ ਪਜਾਮਾ ਉਹਨਾਂ ਦਾ ਉੱਪਰ ਨੂੰ ਚੜ੍ਹਦਾ ਸੀਗਾ। ਇੱਕ ਤਾਂ ਇਹ ਕਾਰਨ ਹੁੰਦਾ। ਇੱਕ ਕਾਰਨ ਜਿਹੜਾ ਆਪਾਂ ਆਹ ਸਿਲਾਈ ਮਾਰ ਕੇ ਐਂ ਜਦੋਂ ਪ੍ਰੈਸ ਮਾਰਾਂਗੇ ਤਾਂ ਪ੍ਰੈਸ ਦਾ ਰੋਲ ਬਹੁਤ ਜ਼ਿਆਦਾ ਹੁੰਦਾ। ਤੁਸੀਂ ਇੰਟਰਲੋਕ ਮਾਰਤੀ, ਆਹ ਸਿਉਣ ਨਾ ਕੱਸੀ ਜਾਂਦੀ ਆ। ਇਸ ਸਿਉਣ ਨੂੰ ਮੈਂ ਤੁਹਾਨੂੰ ਕੱਟ ਕੇ ਉਸ ਤੋਂ ਬਾਅਦ ਦੱਸਦਾ ਵੀ ਕਿਵੇਂ ਪ੍ਰੈਸ ਮਾਰਨੀ ਹੈ ਨਾ। ਤੋਂ ਪਹਿਲਾਂ ਆਪਾਂ ਨਿਸ਼ਾਨਾਂ ਦੇ ਉੱਪਰ ਉੱਪਰ ਇਹਨੂੰ ਕੱਟ ਲਾਂਗੇ। ਮਾਰਜਨ ਆਪਣਾ ਇਹਦੇ ਵਿੱਚ ਹੀ ਆ ਗਿਆ ਸਾਰਾ, ਉਹ ਤੁਸੀਂ ਧਿਆਨ ਰੱਖਣਾ। ਫਿਰ ਵੀ ਕਿਸੇ ਚੀਜ਼ ਦੀ ਨਹੀਂ ਪਤਾ ਲੱਗਦਾ ਹਨਾ, ਤਾਂ ਜਿਹੜੀਆਂ ਭੈਣਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਉਹ ਮੈਨੂੰ ਫੋਨ ਕਰ ਸਕਦੇ ਹੋ, ਕੋਈ ਗੱਲ ਨਹੀਂ। ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹਦਾ ਰਹਿੰਦਾ ਵੀ ਹਾਂ ਹਨਾ ਤੁਹਾਨੂੰ ਵਧੀਆ ਲੱਗੀ ਅੱਜ ਵਾਲੀ ਵੀਡੀਓ ਜਾਂ ਕੋਈ ਇਹ 'ਚ ਕਮੀ ਪੇਸ਼ੀ ਆ।
ਜਿਵੇਂ ਜਿਵੇਂ ਆਪਾਂ ਨੀਚੇ ਨੂੰ ਜਾਈ ਜਾਣਾ, ਉਵੇਂ ਉਵੇਂ ਆਪਾਂ ਕੈਂਚੀ ਨੂੰ ਇੱਧਰ ਨੂੰ ਲਈ ਜਾਣਾ ਨੇੜੇ ਨੇੜੇ, ਹੌਲੀ ਹੌਲੀ, ਠੀਕ ਆ। ਆਹ ਚੀਜ਼ ਘੱਟ ਤੋਂ ਬਸ 1.5 ਇੰਚ ਰੱਖਿਆ ਕਰੋ। ਤਾਂ ਹੁਣ ਮੈਂ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਆਹ ਚੀਜ਼ ਤੁਸੀਂ ਥੋੜ੍ਹੀ ਜਿਹੀ 2 ਸੂਤ ਵੱਧ ਰੱਖ ਲਿਆ ਕਰੋ, ਆਹ ਤੁਹਾਡਾ ਪਜਾਮਾ ਬਿਲਕੁਲ ਨਹੀਂ ਉੱਪਰ ਨੂੰ ਚੜੂਗਾ, ਹੈ ਨਾ। ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਸਾਈਡ 'ਤੇ ਕਰ ਦਿੰਦੇ ਹਾਂ ਕੱਪੜੇ ਨੂੰ। ਮੈਂ ਇਸ ਕੱਪੜੇ ਦੇ ਟੌਪਿਕ 'ਤੇ ਨਾ ਸਾਰੀਆਂ ਵੀਡੀਓ ਪਾਊਂ, ਛੋਟੇ ਪਣੇ ਦਾ ਤੁਹਾਨੂੰ ਅਲੱਗ ਕੱਟ ਕੇ ਦਿਖਾ ਦੂੰਗਾ, ਸਵਾ ਗਜ ਪਣੇ ਦਾ ਅਲੱਗ ਕੱਟ ਦੂੰਗਾ ਨਾ, ਫਿਰ ਤੁਹਾਨੂੰ ਸੌਖਾ ਸਮਝ ਹੋ ਜਾਊਗਾ। ਹੁਣ ਆਪਾਂ ਆਹ ਨਿਸ਼ਾਨ ਦੇ ਉੱਪਰ ਕੱਟਣਾ ਗਾ, ਆਹ ਯਾਦ ਰੱਖਿਓ ਤੁਸੀਂ ਇੱਥੋਂ ਆਪਣਾ, ਆਹ ਦੇਖੋ 9 ਚੌਕਾ 36, 13.25 ਆਪਾਂ ਰੱਖ ਕੇ ਬਾਕੀ ਸਾਰਾ ਕੱਟ ਦੇਣਾ। ਲਓ ਜੀ, ਆਪਾਂ ਪੱਟ ਵੀ ਪੂਰਾ ਹੋ ਗਿਆ ਤੇ ਇਹਨਾਂ ਦੀ ਬੈਕ ਵੀ ਪੂਰੀ ਫੁੱਲ ਚੱਕੀ ਗਈ। ਅਗਲੀ ਝੋਲੀ 11.5, ਬੈਕ 15.5, 16 ਬਣ ਕੇ ਤਿਆਰ ਰਹਿ ਜੂਗੀ। ਪਰ ਤੁਸੀਂ ਕੱਟਣ ਤੋਂ ਪਹਿਲਾਂ ਸਾਰਾ ਆਪਣਾ ਚੈੱਕ ਕਰ ਲੈਣਾ। ਹੁਣ ਮੈਂ ਤੁਹਾਨੂੰ ਸਾਰੀ ਵੀਡੀਓ 'ਚ ਇਹੀ ਕਹਿਣਾ ਵੀ ਤੁਸੀਂ ਕੱਟ ਕੇ ਕਿਸੇ ਵੀ ਨਗ ਨੂੰ ਨਹੀਂ ਇਕੱਠਾ ਕਰਕੇ ਸਿੱਟਣਾ, ਚੈੱਕ ਕਰਨਾ ਵੀ ਤੁਹਾਡਾ ਕੱਟਿਆ ਸਹੀ ਹੈ। ਆਹ ਦੇਖੋ, ਮੈਂ ਹਜੇ ਤੱਕ ਵੀ ਆਪਣੇ ਨਗ ਬਣੇ ਹੋਏ ਕੱਟੇ ਹੋਏ ਚੈੱਕ ਕਰਕੇ ਫਿਰ ਉਹਨੂੰ ਰੱਖਦਾ ਹੁੰਦਾ, ਅਦਰਵਾਈਜ਼ ਇਸ ਤਰ੍ਹਾਂ ਨਹੀਂ ਸਿੱਟਣਾ। ਦੇਖੋ, ਜੇ ਮੰਨ ਕੇ ਚੱਲੋ ਆਪਣਾ ਇਹ ਇਸ ਤਰ੍ਹਾਂ ਹੁੰਦਾ, ਤੁਸੀਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਫਿਰ ਤੁਹਾਡੇ ਇੱਥੇ ਤਰਪਾਈ ਤੇ ਬੁਲਬੁਲੇ ਪੈਣਗੇ, ਕੱਚੀ ਸਹੀ ਨਹੀਂ ਪਊਗੀ, ਹੈ ਨਾ। ਇਹ ਚੀਜ਼ ਦਾ ਤੁਸੀਂ ਭੈਣੋ ਖਾਸ ਖਿਆਲ ਰੱਖਣਾ, ਇਹ ਨਿੱਕੇ ਨਿੱਕੇ ਨੁਕਤੇ ਤੁਹਾਡੀ ਜ਼ਿੰਦਗੀ 'ਚ ਕੰਮ ਆਉਣ ਵਾਲੇ, ਹੈ ਨਾ। ਇੱਕ ਨੰਬਰ ਤਾਂ ਤੁਹਾਡਾ ਇਹ ਹੋ ਗਿਆ ਵੀ ਪਜਾਮਾ ਉੱਪਰ ਨੂੰ ਚੜ੍ਹਦਾ ਸੀਗਾ, ਬੈਕ ਆਪਾਂ ਵਧਾਤੀ। ਨੰਬਰ 2 'ਤੇ ਆਹ ਸਿਲਾਈ ਦੇਖੋ ਆਪਣੀ ਥੋੜ੍ਹੀ ਸ਼ੇਪ ਹੋ ਜਾਂਦੀ, ਜਦੋਂ ਤੁਸੀਂ ਇਹਨੂੰ ਇੰਟਰਲੋਕ ਮਾਰਨੇ ਇਹ ਇਕੱਠੀ ਹੋ ਜਾਂਦੀ ਹੈ, ਤੁਹਾਡਾ ਪਜਾਮਾ ਅੰਦਰ ਨੂੰ ਚੜ੍ਹੀ ਜਾਂਦਾ, ਜਿੰਨਾ ਮਰਜ਼ੀ ਤੁਸੀਂ ਉਹ ਬਣਾਇਆ ਹੋਵੇ ਵਧੀਆ। ਤੁਸੀਂ ਇਸ ਪਜਾਮੇ ਨੂੰ ਬਣਾਉਣ ਤੋਂ ਬਾਅਦ ਸਾਰਾ ਜਦੋਂ ਤੁਹਾਡਾ ਤਿਆਰ ਹੋ ਗਿਆ ਤਾਂ ਇਸ ਸਿਉਣ ਨੂੰ ਪਾਣੀ ਛਿੜਕ ਕੇ ਪੂਰੀ ਕੱਸ ਕੇ ਖਿੱਚ ਕੇ ਨਾ ਨਰਮਾ ਦਿਆ ਕਰੋ ਪੂਰੀ ਫੁੱਲ, ਵੱਧ ਤੋਂ ਵੱਧ ਇਸ ਸਿਉਣ ਨੂੰ ਐਂ, ਫਿਰ ਤੁਹਾਡਾ ਪਜਾਮਾ ਨਹੀਂ ਚੜੂਗਾ ਉੱਪਰ ਨੂੰ, ਠੀਕ ਆ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਠੀਕ ਆ, ਇੱਕ ਤਾਂ ਮੈਨੂੰ ਤੁਸੀਂ ਉਹ ਦੱਸਣਾ ਕਮੈਂਟ ਬਾਕਸ ਦੇ ਵਿੱਚ ਜਾ ਕੇ, ਮੈਂ ਦੇਖੂੰਗਾ ਕਿ ਕਿੰਨੀਆਂ ਭੈਣਾਂ ਮੈਨੂੰ ਪਿਆਰ ਦੇ ਨਾਲ ਵੇਖਦੀਆਂ ਤਾਂ ਕਮੈਂਟ ਕਰਦੀਆਂ। ਭੈਣੋ, ਜਿਨ੍ਹਾਂ ਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੀ ਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨੇ ਆ, ਠੀਕ ਆ। ਤੇ ਕਿਸੇ ਹੋਰ ਟੌਪਿਕ 'ਤੇ ਤੁਹਾਨੂੰ ਵੀਡੀਓ ਚਾਹੀਦੀ ਆ, ਮੈਂ ਉਹ ਵੀ ਵੀਡੀਓ ਲੈ ਕੇ ਆਉਂਗਾ। ਤੇ ਬਾਕੀ ਜਿਹੜੀਆਂ ਭੈਣਾਂ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ, ਹਨਾ, ਕਿਸੇ ਵੀ ਕੰਟਰੀ ਦੇ ਵਿੱਚ ਬਾਹਰ ਤੁਸੀਂ ਬੈਠੇ ਸਾਨੂੰ ਦੇਖ ਰਹੇ ਹੋ, ਤਾਂ ਉਹ ਮੈਂ ਆਪਣਾ ਨੰਬਰ ਹਰ ਇੱਕ ਵੀਡੀਓ ਦੇ ਨਾਲ ਪਾਉਣਾ ਹੁੰਦਾ, ਤਾਂ ਤੁਸੀਂ ਮੈਨੂੰ ਫੋਨ ਕਰਕੇ ਆਪਣਾ ਔਡਰ ਦੇ ਸਕਦੇ ਹੋ। ਅਸੀਂ ਲੇਡੀ ਸੂਟਾਂ ਦੇ ਉੱਪਰ ਕਢਾਈ ਵਗੈਰਾ ਆਪੇ ਕਰਵਾ ਕੇ ਤੁਹਾਨੂੰ ਤਿਆਰ ਕਰਵਾ ਕੇ ਦੇਵਾਂਗੇ। ਬਸ ਸਾਨੂੰ ਤੁਸੀਂ ਟਾਈਮ ਦਿਆ ਕਰੋ 10 ਤੋਂ 15 ਦਿਨਾਂ ਦਾ, ਤਾਂ ਕਿ ਤੁਹਾਡਾ ਕੰਮ ਉਨਾ ਹੀ ਵਧੀਆ ਹੋਊਗਾ। ਬਾਕੀ ਜੇ ਕੋਈ ਭਰਾ ਸਾਨੂੰ ਵੇਖ ਰਿਹਾ ਬਾਹਰ ਕਿਸੇ ਵੀ ਕੰਟਰੀ 'ਚ ਬੈਠਾ ਹਨਾ, ਉਹ ਪੈਂਟ ਸ਼ਰਟ ਕੁੜਤੇ ਪਜਾਮੇ ਸਾਡੇ ਕੋਲ ਜਿਹੜੇ ਬਣਦੇ ਆ, ਉਹ ਅਸੀਂ ਆਪਣੇ ਕੋਲੋਂ ਆਪੇ ਕੱਪੜਾ ਲਾ ਕੇ ਬਣਾਵਾਂਗੇ, ਤਾਂ ਪੂਰੀ ਫੁੱਲ ਦੀ ਕੰਮ ਦੀ ਜ਼ਿੰਮੇਵਾਰੀ ਹੋਊਗੀ, ਹੈ ਨਾ। ਕਿਸੇ ਵੀ ਚੀਜ਼ ਦਾ ਤੁਹਾਨੂੰ ਕੋਈ ਲਾਂਭਾ ਨਹੀਂ ਹੋਊਗਾ। ਮੈਂ ਆਪਣਾ ਐਡਰੈਸ ਪਹਿਲੋਂ ਵੀ ਦੇ ਦਿੱਤਾ ਸੀਗਾ, ਦੁਬਾਰੇ ਫੇਰ ਦੱਸ ਦਿਆਂ। ਮੇਰਾ ਜਿਹੜਾ ਪਿੰਡ ਆ ਉਹ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ। ਇੱਥੋਂ ਬੁਢਲਾਡੇ ਵਾਲਾ ਪਿੰਡ ਨਾਲ ਹੀ ਆ, ਸ੍ਰੀ ਮੁਕਤਸਰ ਸਾਹਿਬ ਵਾਲਾ ਰੋਡ 4 ਕਿਲੋਮੀਟਰ ਦੂਰ ਆ। ਤੇ ਬਠਿੰਡੇ ਵਾਲੀ ਸਾਈਡ ਤੋਂ ਆਪਾਂ ਆਉਣਾ ਤਾਂ ਉੱਥੋਂ ਥਰਮਲ ਪਲਾਂਟ ਦੇ ਕੋਲੋਂ ਬਿਲਕੁਲ ਆਪਣਾ Sewing ਜਿਹੜਾ ਪਿੰਡ ਉਹ 5 ਕਿਲੋਮੀਟਰ ਦੂਰ ਆ, ਠੀਕ ਆ। ਤੁਹਾਨੂੰ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੀਦੀ ਆ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸੋ, ਜਾਂ ਤੁਹਾਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਆਉਂਦੀ ਉਹ ਵੀ ਦੱਸ ਸਕਦੇ ਹੋ, ਜਾਂ ਆਪਣੇ ਕੰਮ ਦੇ ਨਾਲ ਕੋਈ ਰਿਲੇਟਡ ਸਮਾਨ ਕਿਸੇ ਭੈਣ ਨੂੰ ਕਿਤੋਂ ਸਹੀ ਨਹੀਂ ਮਿਲਦਾ ਤਾਂ ਤੁਸੀਂ ਮੈਨੂੰ ਉਹ ਵੀ ਪੁੱਛ ਸਕਦੇ ਹੋ। ਮੈਂ ਤੁਹਾਨੂੰ ਉਹ ਸਾਰਾ ਸਮਾਨ ਦੱਸੂ ਵੀ ਕਿੱਥੋਂ ਕਿੱਥੋਂ ਆਪਣਾ ਜਿਹੜਾ ਸਮਾਨ ਆ ਉਹ ਸਹੀ ਮਿਲਦਾ। ਤਾਂ ਬਣੇ ਰਹੋ, ਠੀਕ ਆ। ਆਪਾਂ ਮਿਲਦੇ ਹਾਂ ਜਲਦੀ ਅਗਲੀ ਕਿਸੇ ਨਵੀਂ ਵੀਡੀਓ ਦੇ ਨਾਲ ਜੀ। ਧੰਨਵਾਦ।